ਵਿੱਚ ਵੱਡਾ ਮੋੜ ਆਉਂਦਾ ਦਿਖਾਈ ਦੇ ਰਿਹਾ। ਮਨਪ੍ਰੀਤ ਸਿੰਘ ਬਾਦਲ ਕਾਂਗਰਸ ਤੋਂ ਅਸਤੀਫਾ ਦੇ ਚੁੱਕੇ ਨੇ। ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਸਾਂਝੀ ਕਰ ਰਹੇ ਹਾਂ ਤੁਹਾਡੇ ਨਾਲ। ਜਲਦ ਮਨਪ੍ਰੀਤ ਸਿੰਘ ਬਾਦਲ BJP ਦੇ ਵਿੱਚ ਸ਼ਾਮਲ ਹੋ ਸਕਦੇ ਨੇ। ਜੇਪੀ ਨੱਡਾ ਦੇ ਨਾਲ ਮੀਟਿੰਗ ਦਿੱਲੀ ਦੇ ਵਿੱਚ ਇਸ ਵਕਤ ਮਨਪ੍ਰੀਤ ਸਿੰਘ ਬਾਦਲ ਦੀ ਚੱਲ ਰਹੀ ਆ। ਸੂਤਰ, ਭਰੋਸੇਯੋਗ ਸੂਤਰ ਇਹ ਜਾਣਕਾਰੀ ਦੇ ਰਹੇ ਨੇ ਕਿ ਇਸ ਵਕਤ ਮਨਪ੍ਰੀਤ ਬਾਦਲ ਜੇਪੀ ਨੱਡਾ, ਜਿਹੜੇ BJP ਦੇ ਕੌਮੀ ਪ੍ਰਧਾਨ ਨੇ, ਉਹਨਾਂ ਦੇ ਨਾਲ ਇਸ ਵਕਤ ਬੈਠੇ ਨੇ, ਚਰਚਾ ਕਰ ਰਹੇ ਨੇ ਅਗਲੀ ਰਣਨੀਤੀ ਦੇ ਲਈ ਤੇ ਜਲਦ BJP ਦੇ ਵਿੱਚ ਸ਼ਾਮਲ ਹੋ ਸਕਦੇ ਨੇ। ਇੱਕ ਪੱਤਰ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ, ਉਸ ਪੱਤਰ ਦੇ ਵਿੱਚ ਮਨਪ੍ਰੀਤ ਸਿੰਘ ਬਾਦਲ ਦੇ ਵੱਲੋਂ ਕਾਂਗਰਸ ਤੋਂ ਆਪਣਾ ਅਸਤੀਫਾ ਦਿੱਤਾ ਗਿਆ ਹੈ। ਤਾਂ ਇੱਕ ਪਾਸੇ ਰਾਹੁਲ ਗਾਂਧੀ ਦੀ ਭਾਰਤ ਜੋੜੋ ਯਾਤਰਾ, ਦੂਜੇ ਪਾਸੇ ਕਾਂਗਰਸ ਨੂੰ ਵੱਡਾ ਝਟਕਾ ਲੱਗਦਾ ਨਜ਼ਰ ਆ ਰਿਹਾ। ਜੇ ਸੂਤਰਾਂ ਦੀ ਮੰਨੀ ਜਾਵੇ ਤਾਂ ਫਿਰ ਅਗਲੇ 1 ਤੋਂ 1.5 ਘੰਟੇ ਦੇ ਵਿੱਚ ਮਨਪ੍ਰੀਤ ਸਿੰਘ ਬਾਦਲ BJP ਦਾ ਹੱਥ ਫੜ ਸਕਦੇ ਨੇ, BJP ਦੇ ਵਿੱਚ ਸ਼ਾਮਲ ਹੋ ਸਕਦੇ ਨੇ। ਤਾਂ ਪੰਜਾਬ ਦੀ ਸਿਆਸਤ ਦੇ ਵਿੱਚ 2024 ਤੋਂ ਪਹਿਲਾਂ ਇੱਕ ਵੱਡਾ ਮੋੜ ਆਉਂਦਾ ਦਿਖਾਈ ਦੇ ਰਿਹਾ, ਕਿਉਂਕਿ ਤੁਹਾਡੇ ਯਾਦ ਹੋਣਾ ਕਾਂਗਰਸ ਪਹਿਲਾਂ ਵੀ ਵਿਵਾਦਾਂ ਦੇ ਵਿੱਚ ਰਹੀ ਹੈ, ਖਾਸ ਕਰਕੇ ਪੰਜਾਬ ਦੇ ਵਿੱਚ ਲੀਡਰਾਂ ਦੀ ਆਪਸੀ ਖਿੱਚੋਤਾਣ ਤੇ ਆਪਸੀ ਅਣਬਣ ਨੂੰ ਲੈ ਕੇ। ਬੇਸ਼ੱਕ ਕੈਪਟਨ ਅਮਰਿੰਦਰ ਸਿੰਘ, ਨਵਜੋਤ ਸਿੰਘ ਸਿੱਧੂ ਵਿਚਾਲ ਦੀ ਤਕਰਾਰ ਦੀ ਗੱਲ ਕਰ ਲਈ ਜਾਵੇ ਜਾਂ ਪ੍ਰਤਾਪ ਸਿੰਘ ਬਾਜਵਾ ਹੋਰਾਂ ਦੀ ਗੱਲ ਕਰ ਲਈ ਜਾਵੇ, ਜਾਂ ਉਸ ਤੋਂ ਪਹਿਲਾਂ ਕਈ ਸਾਰੇ ਲੀਡਰ ਆਏ ਨੇ, ਸੁਨੀਲ ਕੁਮਾਰ ਜਾਖੜ ਦੇ ਨਾਲ ਕਈ ਲੀਡਰਾਂ ਦੇ ਜਿਹੜੇ ਸਿਆਸੀ ਸਿੰਗ ਫਸਦੇ ਨਜ਼ਰ ਆਏ ਸੀ। ਤਾਂ ਹੁਣ ਰਾਜਾ ਵੜਿੰਗ, ਕਿਉਂਕਿ ਜਦੋਂ ਤੋਂ ਰਾਜਾ ਵੜਿੰਗ ਕਾਂਗਰਸ ਦੇ ਵੱਲੋਂ ਸੂਬਾ ਪ੍ਰਧਾਨ ਬਣਾਏ ਜਾਂਦੇ ਨੇ ਤਾਂ ਮਨਪ੍ਰੀਤ ਸਿੰਘ ਬਾਦਲ ਆਪਣੀਆਂ ਸਿਆਸੀ ਗਤੀਵਿਧੀਆਂ ਤੋਂ ਦੂਰੀ ਬਣਾ ਲੈਂਦੇ ਨੇ ਤੇ 2022 ਦੀਆਂ ਚੋਣਾਂ ਤੋਂ ਬਾਅਦ ਮਨਪ੍ਰੀਤ ਸਿੰਘ ਬਾਦਲ ਨਜ਼ਰ ਆਉਂਦੇ ਨੇ। ਕਦੋਂ ਨਜ਼ਰ ਆਉਂਦੇ ਨੇ? ਜਦੋਂ ਦਸੰਬਰ ਮਹੀਨੇ ਦੇ ਅੱਧ ਦੇ ਵਿਚਕਾਰ ਜਾ ਕੇ ਨਵਜੋਤ ਸਿੰਘ ਸਿੱਧੂ ਦੇ ਨਾਲ ਜੇਲ੍ਹ ਦੇ ਵਿੱਚ ਮੁਲਾਕਾਤ ਕਰਦੇ ਨੇ। ਤਾਂ ਨਵਜੋਤ ਸਿੰਘ ਸਿੱਧੂ ਦੀ ਮੁਲਾਕਾਤ ਤੋਂ ਬਾਅਦ ਹੁਣ ਅਗਲਾ ਐਕਸ਼ਨ ਮਨਪ੍ਰੀਤ ਸਿੰਘ ਬਾਦਲ ਦਾ ਨਜ਼ਰ ਆਉਂਦਾ ਹੈ ਕਿ ਕਾਂਗਰਸ ਤੋਂ ਅਸਤੀਫਾ ਦੇ ਕੇ BJP ਦੇ ਵੱਲ ਜਾਣ ਦੀ ਤਿਆਰੀ ਉਹਨਾਂ ਦੇ ਵੱਲੋਂ ਖਿੱਚ ਲਈ ਗਈ ਆ। ਤਾਂ ਹਾਲਾਂਕਿ ਇੱਕ ਵੱਡਾ ਝਟਕਾ ਜੰਮੂ ਕਸ਼ਮੀਰ ਤੋਂ ਵੀ ਲੱਗਿਆ ਹੈ ਕਾਂਗਰਸ ਨੂੰ ਅੱਜ ਹੀ ਤੇ ਕੁਝ ਮਿੰਟ ਪਹਿਲਾਂ ਹੀ, ਪਰ ਉਸ ਤੋਂ ਪਹਿਲਾਂ ਗੱਲ ਮਨਪ੍ਰੀਤ ਸਿੰਘ ਬਾਦਲ ਦੀ ਕਰ ਰਹੇ ਹਾਂ। ਮਨਪ੍ਰੀਤ ਸਿੰਘ ਬਾਦਲ ਕਾਂਗਰਸ ਨੂੰ ਇੱਕ ਵੱਡਾ ਝਟਕਾ ਦੇ ਕੇ BJP ਦੇ ਵਿੱਚ ਜਾ ਸਕਦੇ ਨੇ। ਤਾਂ ਕਿਉਂਕਿ ਦੇਖਿਆ ਜਾਵੇ ਇਹ ਬੀਤੇ ਦਿਨਾਂ ਦੌਰਾਨ ਜਾਂ ਬੀਤੇ ਸਮਿਆਂ ਦੌਰਾਨ, ਬੀਤੇ ਮਹੀਨਿਆਂ ਦੌਰਾਨ ਕਾਂਗਰਸ ਨੂੰ ਕੋਈ ਵੱਡੇ ਝਟਕੇ ਲੱਗ ਚੁੱਕੇ ਨੇ। ਜਿਹੜੇ ਉਹ ਚਿਹਰੇ ਸੀ ਜਿਨ੍ਹਾਂ ਚਿਹਰਿਆਂ ਦੇ ਸਿਰ ਤੇ ਕਿਹਾ ਜਾਂਦਾ ਸੀ ਕਿ ਪੰਜਾਬ ਦੇ ਵਿੱਚ ਕਾਂਗਰਸ ਸਭ ਤੋਂ ਜ਼ਿਆਦਾ ਮਜ਼ਬੂਤ ਆ, ਉਹਨਾਂ ਚਿਹਰਿਆਂ ਦੇ ਵੱਲੋਂ ਸਮੇਂ-ਸਮੇਂ ਤੇ ਇਸ ਵਕਤ ਪੰਜਾਬ ਦੇ ਵਿੱਚ ਕਾਂਗਰਸ ਦਾ ਸਾਥ ਛੱਡਿਆ ਜਾ ਰਿਹਾ। ਇੱਕ ਅੱਧਾ ਨਹੀਂ, ਕਈ ਚਿਹਰੇ ਨੇ। ਕੈਪਟਨ ਅਮਰਿੰਦਰ ਸਿੰਘ ਦਾ ਵੀ ਨਾਮ ਉਸ ਦੇ ਵਿੱਚ ਆਉਂਦਾ ਹੈ, ਤਾਂ ਕੈਪਟਨ ਅਮਰਿੰਦਰ ਸਿੰਘ ਤੋਂ ਬਾਅਦ ਸੁਨੀਲ ਕੁਮਾਰ ਜਾਖੜ ਦਾ ਨਾਮ ਆਉਂਦਾ, ਤਾਂ ਹੁਣ ਮਨਪ੍ਰੀਤ ਸਿੰਘ ਬਾਦਲ। ਤਾਂ ਸਾਡੇ ਨਾਲ ਸੀਨੀਅਰ ਪੱਤਰਕਾਰ ਜਗਜੀਤ ਧੰਜੂ ਹੋਰੀ ਜੁੜ ਚੁੱਕੇ ਨੇ। ਤਾਂ ਧੰਜੂ ਸਾਹਿਬ, ਦੇਖਿਆ ਜਾਵੇ ਇੱਕ ਵੱਡਾ ਝਟਕਾ ਕਾਂਗਰਸ ਨੂੰ ਲੱਗਿਆ ਤੇ BJP ਦੇ ਵਿੱਚ ਕਾਂਗਰਸ ਦਾ ਹੀ ਇੱਕ ਵੱਡਾ ਲੀਡਰ, ਜਿਨ੍ਹਾਂ ਦੇ ਸਿਰ ਤੇ ਕਿਹਾ ਜਾਂਦਾ, ਜਿਨ੍ਹਾਂ ਦੇ ਮੋਢਿਆਂ ਤੇ ਕਾਂਗਰਸ ਪੰਜਾਬ ਦੇ ਵਿੱਚ ਟਿਕੀ ਹੋਈ ਸੀ, ਇੱਕ ਹੋਰ ਲੀਡਰ ਕਾਂਗਰਸ ਨੂੰ ਛੱਡ ਕੇ BJP ਵੱਲ ਜਾਂਦਾ ਨਜ਼ਰ ਆ ਰਿਹਾ।
ਹਾਂ ਬਿਲਕੁਲ, ਸੋ ਗੱਲ ਕੀਤੀ ਜਾਵੇ ਤਾਂ ਜਿਵੇਂ ਹੀ ਇਲੈਕਸ਼ਨ ਆਉਂਦੇ ਨੇ, ਇਲੈਕਸ਼ਨ ਤੋਂ ਬਾਅਦ ਜਿਵੇਂ ਕਾਂਗਰਸ ਮੂਧੇ ਮੂੰਹ ਡਿੱਗਦੀ ਆ, ਤਾਂ ਉਸ ਤੋਂ ਬਾਅਦ ਜਿਹੜੇ ਅਲੱਗ-ਅਲੱਗ ਲੀਡਰ ਨੇ ਤਾਂ ਉਹ ਜਿਹੜੇ ਭਾਜਪਾ ਦਾ ਰੁਖ ਕਰ ਰਹੇ ਨੇ, ਕਿਉਂਕਿ ਜਿਵੇਂ ਹੀ ਆਪਾਂ ਗੱਲ ਕੀਤੀ ਜਾਵੇ ਭਾਜਪਾ ਪੰਜਾਬ ਦੇ ਵਿੱਚ ਆਪਣੇ ਨੂੰ ਸਟਰੋਂਗ ਕਰ ਰਹੀ ਹੈ, ਤਾਂ ਉਸ ਸਮੇਂ ਦੇ ਵਿੱਚ ਜਿਹੜੇ ਇਹ ਲੀਡਰ ਨੇ, ਜਿਵੇਂ ਪਹਿਲਾਂ ਤੁਸੀਂ ਨਾਮ ਲਿਆ ਕੈਪਟਨ ਅਮਰਿੰਦਰ ਸਿੰਘ ਹੋਣੀ, ਉਹਨਾਂ ਦੇ ਨਾਲ ਵਿੱਤ ਮੰਤਰੀ ਰਹੇ ਸਨ ਮਨਪ੍ਰੀਤ ਬਾਦਲ, ਸੁਨੀਲ ਜਾਖੜ ਹੋਣੀ, ਤਾਂ ਸਭ ਇਹ ਲੀਡਰ ਜਿਹੜੇ ਆ ਹੁਣ ਭਾਜਪਾ ਵਿੱਚ ਸ਼ਾਮਲ ਹੋ ਰਹੇ ਨੇ।
ਜੀ
ਤਾਂ ਅੱਜ ਜਿਹੜੀ ਜਾਣਕਾਰੀ ਹੈ, ਇਸ ਤੋਂ ਪਹਿਲਾਂ ਇਹਨਾਂ ਵੱਲੋਂ ਮਨਪ੍ਰੀਤ ਬਾਦਲ ਵੱਲੋਂ ਇੱਕ ਅਸਤੀਫਾ ਜਿਹੜਾ ਰਾਹੁਲ ਗਾਂਧੀ ਉਹਨਾਂ ਨੂੰ ਭੇਜਿਆ ਗਿਆ।
ਜੀ
ਉਸ ਤੋਂ ਬਾਅਦ ਗੱਲ ਕੀਤੀ ਜਾਵੇ ਤਾਂ ਹੁਣ ਜੋ ਜਾਣਕਾਰੀ ਆ ਰਹੀ ਹੈ ਕਿ ਜੇਪੀ ਨੱਡਾ ਦੇ ਘਰ ਮਨਪ੍ਰੀਤ ਬਾਦਲ ਮੌਜੂਦ ਨੇ, ਅਜਿਹੀ ਜਾਣਕਾਰੀ ਜਿਹੜੀ ਸੂਤਰਾਂ ਮੁਤਾਬਕ ਹੈਗੀ ਹੈ।
ਜੀ।
ਔਰ 2 ਤੋਂ 3 ਦੇ ਵਿੱਚ ਜਾਂ 2 ਤੋਂ 2.5 ਦੇ ਵਿੱਚ ਕਹਿ ਲਈਏ ਤਾਂ ਇਹ ਜਿਹੜੇ ਮਨਪ੍ਰੀਤ ਬਾਦਲ ਨੇ ਭਾਜਪਾ ਦੇ ਆਗੂ ਬਣ ਸਕਦੇ ਨੇ, ਉਹ ਜਿਹੜੀ ਭਗਵੇ ਕੱਪੜੇ ਜਿਹੜੇ ਕਹਿ ਲਈਏ ਜਾਂ ਭਗਵਾ ਪਾਰਟੀ ਭਾਜਪਾ ਉਹਦੇ ਵਿੱਚ ਸ਼ਾਮਲ ਹੋ ਸਕਦੇ ਨੇ।
ਜੀ।
ਤਾਂ ਇਸ ਤੋਂ ਇਲਾਵਾ ਜੇ ਗੱਲ ਕੀਤੀ ਜਾਵੇ ਪੰਜਾਬ ਦੇ ਵਿੱਚ, ਹਾਲਾਂਕਿ ਅਦਾਤ ਦੀ ਗੱਲ ਕੀਤੀ ਜਾਵੇ ਤਾਂ ਇਹ ਸਭ ਆਗੂ ਜਿਹੜੇ ਇਸ ਵਾਰ ਹਾਰ ਚੁੱਕੇ ਨੇ। ਮਨਪ੍ਰੀਤ ਬਾਦਲ ਇਸ ਤੋਂ ਪਹਿਲਾਂ ਵੀ ਕਈ ਪਾਰਟੀਆਂ ਬਦਲ ਚੁੱਕੇ ਨੇ। ਸਭ ਤੋਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਵਿੱਚ ਸਨ, ਉਸ ਤੋਂ ਬਾਅਦ ਇਹਨਾਂ ਨੇ ਆਪਣੀ ਪੰਜਾਬ ਪੀਪਲਸ ਪਾਰਟੀ ਬਣਾਈ, ਉਸ ਤੋਂ ਬਾਅਦ ਇਹਨਾਂ ਵੱਲੋਂ ਜਿਹੜੇ ਕਾਂਗਰਸ ਵਿੱਚ ਸ਼ਾਮਲ ਹੋ ਗਏ, ਕਾਂਗਰਸ ਵਿੱਚ ਵਜ਼ੀਰੀ ਭੋਗੀ ਇਹਨਾਂ ਨੇ, ਵਿੱਤ ਮੰਤਰੀ ਰਹੇ।
ਜੀ ਜੀ
ਉਸ ਤੋਂ ਬਾਅਦ ਜਿਹੜਾ ਹਾਰਨ ਤੋਂ ਬਾਅਦ ਹੁਣ ਜਿਹੜੇ ਭਾਜਪਾ ਦਾ ਰੁਖ ਕਰਦੇ ਨਜ਼ਰ ਆ ਰਹੇ ਨੇ ਜੀ।
ਜੀ ਜੀ। ਤਾਂ ਧੰਜੂ ਸਾਹਿਬ, ਦੇਖਿਆ ਜਾਵੇ ਕਿਉਂਕਿ ਚਰਚਾ ਇਸ ਚੀਜ਼ ਨੂੰ ਲੈ ਕੇ ਵੀ ਚੱਲੀ ਹੋਈ ਹੈ, ਇੱਕ ਪਾਸੇ ਰਾਹੁਲ ਗਾਂਧੀ ਭਾਰਤ ਜੋੜੋ ਯਾਤਰਾ ਲੈ ਕੇ ਪੰਜਾਬ ਆਉਂਦੇ ਨੇ, ਮਨਪ੍ਰੀਤ ਸਿੰਘ ਬਾਦਲ ਨੂੰ ਜੇ ਸੂਤਰਾਂ ਦੀ ਮੰਨੀ ਜਾਵੇ ਕਿ ਭਾਰਤ ਜੋੜੋ ਯਾਤਰਾ ਦੇ ਲਈ ਸੱਦਾ ਤੱਕ ਨਹੀਂ ਦਿੱਤਾ ਜਾਂਦਾ।
ਹਾਂ, ਹੋ ਸਕਦਾ ਹੈ, ਕਿਉਂਕਿ ਕਾਫੀ ਟਾਈਮ ਤੋਂ ਜਦੋਂ ਤੋਂ ਇਹ ਚੋਣਾਂ ਹੋਈਆਂ ਨੇ ਤਾਂ ਮਨਪ੍ਰੀਤ ਬਾਦਲ ਜਿਹੜੇ ਸਰਗਰਮ ਨਜ਼ਰ ਵੀ ਨਹੀਂ ਆ ਰਹੇ ਤੇ।
ਖਾਸ ਕਰਕੇ ਧੰਜੂ ਸਾਹਿਬ, ਦੇਖਿਆ ਜਾਵੇ ਜਦੋਂ ਰਾਜਾ ਵੜਿੰਗ ਨੂੰ ਪ੍ਰਧਾਨ ਬਣਾਇਆ ਗਿਆ ਸੀ, ਕਿਉਂਕਿ ਰਾਜਾ ਵੜਿੰਗ ਤੇ ਮਨਪ੍ਰੀਤ ਸਿੰਘ ਬਾਦਲ ਦੀ ਆਪਸੀ ਅਣਬਣ ਤਾਂ ਕਿਸੇ ਤੋਂ ਨਹੀਂ ਲੁਕੀ ਆ। ਰਾਜਾ ਵੜਿੰਗ ਨੂੰ ਪ੍ਰਧਾਨ ਬਣਾਉਣ ਤੋਂ ਬਾਅਦ ਸਰਗਰਮੀਆਂ ਮਨਪ੍ਰੀਤ ਸਿੰਘ ਬਾਦਲ ਦੀਆਂ ਲਗਾਤਾਰ ਘਟਦੀਆਂ ਗਈਆਂ ਨੇ।
ਹਾਂ ਬਿਲਕੁਲ, ਸੋ ਗੱਲ ਕੀਤੀ ਜਾਵੇ ਜਿਵੇਂ ਹੀ ਪਹਿਲਾਂ ਜਦੋਂ ਕੈਪਟਨ ਅਮਰਿੰਦਰ ਸਮੇਂ ਵਿੱਚ ਵਿੱਤ ਮੰਤਰੀ ਰਹੇ ਨੇ, ਤਾਂ ਉਸ ਤੋਂ ਬਾਅਦ ਹੀ ਜਦੋਂ ਲਗਾਤਾਰ ਕਾਂਗਰਸ ਵਿੱਚ ਜਿਹੜੇ ਅਲੱਗ-ਅਲੱਗ ਆਗੂਆਂ ਨੂੰ ਪ੍ਰਧਾਨ ਬਣਾਇਆ ਗਿਆ, ਉਹਦੇ ਦੌਰਾਨ ਮਨਪ੍ਰੀਤ ਬਾਦਲ ਦਾ ਜਿਹੜਾ ਕੱਦ ਆ ਕਾਂਗਰਸ ਵਿੱਚ ਘਟਦਾ ਨਜ਼ਰ ਆਇਆ ਔਰ ਮਨਪ੍ਰੀਤ ਬਾਦਲ ਜਿਹੜੇ ਨੇ ਉਹ ਕਾਂਗਰਸ ਦੇ ਵਿੱਚ ਕਿਤੇ ਨਾ ਕਿਤੇ ਬਿਲਕੁਲ ਸਰਗਰਮ ਨਜ਼ਰ ਨਹੀਂ ਸੀ ਆ ਰਹੇ। ਔਰ ਅੱਜ ਦੀ ਜਿਹੜੀ ਖਬਰ ਹੈ ਜੇ ਫਿਲਹਾਲ ਇਹੀ ਸੀਗੀ ਕਿ ਭਾਜਪਾ ਦੇ ਵਿੱਚ ਸ਼ਾਮਲ ਹੋਣ ਜਾ ਰਹੇ ਨੇ, ਰਾਹੁਲ ਗਾਂਧੀ ਨੂੰ ਅਸਤੀਫਾ ਭੇਜ ਚੁੱਕੇ ਨੇ।
ਜੀ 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 ਤਾਂ ਬਹੁਤ ਬਹੁਤ ਧੰਨਵਾਦ ਤੰਜੂ ਸਾਹਿਬ ਪੂਰੀ ਜਾਣਕਾਰੀ ਸਾਡੇ ਨਾਲ ਸਾਂਝੀ ਕਰਨ ਦੇ ਲਈ। ਤਾਂ ਕਾਂਗਰਸ ਨੂੰ ਇੱਕ ਵਾਰ ਫਿਰ ਤੋਂ ਵੱਡਾ ਸਿਆਸੀ ਝਟਕਾ ਲੱਗਦਾ ਨਜ਼ਰ ਆ ਰਿਹਾ। ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਮਨਪ੍ਰੀਤ ਸਿੰਘ ਬਾਦਲ ਬਤੌਰ ਪੰਜਾਬ ਵਿੱਤ ਮੰਤਰੀ ਰਹਿ ਚੁੱਕੇ ਨੇ, ਕਾਂਗਰਸ ਦੇ ਵਿੱਚ ਬਤੌਰ ਪੰਜਾਬ ਵਿੱਤ ਮੰਤਰੀ ਰਹਿ ਚੁੱਕੇ ਨੇ, ਤਾਂ ਹੁਣ ਭਾਜਪਾ ਦੇ ਵੱਲ ਰੁਖ ਕਰਨ ਜਾ ਰਹੇ ਨੇ। ਭਾਜਪਾ ਦੇ ਵਿੱਚ ਜਲਦ ਸ਼ਾਮਲ ਮਨਪ੍ਰੀਤ ਸਿੰਘ ਬਾਦਲ ਹੋ ਸਕਦੇ ਨੇ। ਇਸ ਦੇ ਪਿੱਛੇ ਦੇ ਕਾਰਨ ਹਾਲੇ ਤੱਕ ਨਿਕਲ ਕੇ ਨਹੀਂ ਆਏ ਨੇ। ਮਨਪ੍ਰੀਤ ਸਿੰਘ ਬਾਦਲ ਨੇ ਇਸ ਬਾਬਤ ਆਪਣੀ ਚੁੱਪੀ ਨਹੀਂ ਤੋੜੀ ਆ ਜਾਂ ਕਿਸੇ ਹੋਰ ਕਾਂਗਰਸੀ ਸਿਆਸੀ ਲੀਡਰ ਨੇ ਚੁੱਪੀ ਨਹੀਂ ਤੋੜੀ ਆ, ਪਰ ਜੇ ਸੂਤਰਾਂ ਦੀ ਮੰਨੀ ਜਾਵੇ, ਕਿਉਂਕਿ ਜਾਂ ਜੇ ਪਿਛਲੇ ਸਿਆਸੀ ਇਹ ਜੋ ਸਰਗਰਮੀਆਂ ਰਹੀਆਂ ਨੇ ਉਸ ਤੇ ਨਜ਼ਰ ਮਾਰੀ ਜਾਵੇ, ਤਾਂ ਇੱਕ ਵੱਡਾ ਕਾਰਨ ਇਹ ਮੰਨਿਆ ਜਾ ਰਿਹਾ ਕਿ ਜਿਹੜਾ ਰਾਜਾ ਵੜਿੰਗ ਦੇ ਨਾਲ ਅਣਬਣ ਮਨਪ੍ਰੀਤ ਸਿੰਘ ਬਾਦਲ ਦੀ ਸ਼ੁਰੂ ਤੋਂ ਚੱਲਦੀ ਰਹੀ ਹੈ, ਖਾਸ ਕਰਕੇ ਪ੍ਰਧਾਨ ਬਣਨ ਤੋਂ ਬਾਅਦ, ਉਹ ਇੱਕ ਵੱਡਾ ਕਾਰਨ ਹੋ ਸਕਦਾ ਹੈ ਕਿ ਮਨਪ੍ਰੀਤ ਸਿੰਘ ਬਾਦਲ ਕਾਂਗਰਸ ਤੋਂ ਰੁਖ ਜਿਹੜਾ ਉਹ BJP ਦੇ ਵੱਲ ਕਰ ਸਕਦੇ ਨੇ। ਤਾਂ ਇੱਕ ਪਾਸੇ ਮਨਪ੍ਰੀਤ ਸਿੰਘ ਬਾਦਲ ਝਟਕਾ ਦਿੰਦੇ ਨੇ, ਦੂਜੇ ਪਾਸੇ ਇੱਕ ਵਾਰ ਹੋਰ ਝਟਕਾ ਜਿਹੜਾ ਉਹ ਕਾਂਗਰਸ ਨੂੰ ਲੱਗਦਾ ਹੈ। ਭਾਰਤ ਜੋੜੋ ਯਾਤਰਾ ਰਾਹੁਲ ਗਾਂਧੀ ਦੀ ਲਗਾਤਾਰ ਜਾਰੀ ਆ, ਪੰਜਾਬ ਆਉਂਦੇ ਨੇ, ਪੰਜਾਬ ਤੋਂ ਬਾਅਦ ਜੰਮੂ ਕਸ਼ਮੀਰ ਦੇ ਵੱਲ ਉਹਨਾਂ ਦੀ ਜਿਹੜੀ ਯਾਤਰਾ ਜਾਣੀ ਆ, ਪਰ ਉਸ ਤੋਂ ਪਹਿਲਾਂ ਜੰਮੂ ਕਸ਼ਮੀਰ ਦੇ ਵਿੱਚੋਂ ਵੀ ਇੱਕ ਅਸਤੀਫਾ ਮਿਲ ਜਾਂਦਾ ਹੈ। ਦੀਪਿਕਾ ਪੁਸ਼ਕਰਨਾਥ ਦੇ ਵੱਲੋਂ ਅਸਤੀਫਾ ਦੇ ਦਿੱਤਾ ਜਾਂਦਾ ਹੈ ਰਾਹੁਲ ਦੀ ਭਾਰਤ ਜੋੜੋ ਯਾਤਰਾ ਤੋਂ ਬਾਅਦ। ਤਾਂ ਕਾਂਗਰਸ ਦੇ ਲਈ ਸਿਆਸੀ ਚੁਣੌਤੀਆਂ ਲਗਾਤਾਰ ਵਧਦੀਆਂ ਨਜ਼ਰ ਆ ਰਹੀਆਂ ਨੇ।
सर, फिर BJP में शामिल हो रहे हो आज मनप्रीत बादल जी? सर, फिर BJP में शामिल हो रहे हो आज मनप्रीत बादल जी?
ਤਾਂ ਪੰਜਾਬ ਦੀ ਸਿਆਸਤ ਦੇ ਵਿੱਚ ਵੱਡਾ ਮੋੜ ਆਉਂਦਾ ਦਿਖਾਈ ਦੇ ਰਿਹਾ। ਮਨਪ੍ਰੀਤ ਸਿੰਘ ਬਾਦਲ ਕਾਂਗਰਸ ਤੋਂ ਅਸਤੀਫਾ ਦੇ ਚੁੱਕੇ ਨੇ। ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਸਾਂਝੀ ਕਰ ਰਹੇ ਹਾਂ ਤੁਹਾਡੇ ਨਾਲ। ਜਲਦ ਮਨਪ੍ਰੀਤ ਸਿੰਘ ਬਾਦਲ BJP ਦੇ ਵਿੱਚ ਸ਼ਾਮਲ ਹੋ ਸਕਦੇ ਨੇ। ਜੇਪੀ ਨੱਡਾ ਦੇ ਨਾਲ ਮੀਟਿੰਗ ਦਿੱਲੀ ਦੇ ਵਿੱਚ ਇਸ ਵਕਤ ਮਨਪ੍ਰੀਤ ਸਿੰਘ ਬਾਦਲ ਦੀ ਚੱਲ ਰਹੀ ਆ। ਸੂਤਰ, ਭਰੋਸੇਯੋਗ ਸੂਤਰ ਇਹ ਜਾਣਕਾਰੀ ਦੇ ਰਹੇ ਨੇ ਕਿ ਇਸ ਵਕਤ ਮਨਪ੍ਰੀਤ ਬਾਦਲ ਜੇਪੀ ਨੱਡਾ, ਜਿਹੜੇ BJP ਦੇ ਕੌਮੀ ਪ੍ਰਧਾਨ ਨੇ, ਉਹਨਾਂ ਦੇ ਨਾਲ ਇਸ ਵਕਤ ਬੈਠੇ ਨੇ, ਚਰਚਾ ਕਰ ਰਹੇ ਨੇ ਅਗਲੀ ਰਣਨੀਤੀ ਦੇ ਲਈ ਤੇ ਜਲਦ BJP ਦੇ ਵਿੱਚ ਸ਼ਾਮਲ ਹੋ ਸਕਦੇ ਨੇ। ਇੱਕ ਪੱਤਰ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ, ਉਸ ਪੱਤਰ ਦੇ ਵਿੱਚ ਮਨਪ੍ਰੀਤ ਸਿੰਘ ਬਾਦਲ ਦੇ ਵੱਲੋਂ ਕਾਂਗਰਸ ਤੋਂ ਆਪਣਾ ਅਸਤੀਫਾ ਦਿੱਤਾ ਗਿਆ ਹੈ। ਤਾਂ ਇੱਕ ਪਾਸੇ ਰਾਹੁਲ ਗਾਂਧੀ ਦੀ ਭਾਰਤ ਜੋੜੋ ਯਾਤਰਾ, ਦੂਜੇ ਪਾਸੇ ਕਾਂਗਰਸ ਨੂੰ ਵੱਡਾ ਝਟਕਾ ਲੱਗਦਾ ਨਜ਼ਰ ਆ ਰਿਹਾ। ਜੇ ਸੂਤਰਾਂ ਦੀ ਮੰਨੀ ਜਾਵੇ ਤਾਂ ਫਿਰ ਅਗਲੇ 1 ਤੋਂ 1.5 ਘੰਟੇ ਦੇ ਵਿੱਚ ਮਨਪ੍ਰੀਤ ਸਿੰਘ ਬਾਦਲ BJP ਦਾ ਹੱਥ ਫੜ ਸਕਦੇ ਨੇ, BJP ਦੇ ਵਿੱਚ ਸ਼ਾਮਲ ਹੋ ਸਕਦੇ ਨੇ। ਤਾਂ ਪੰਜਾਬ ਦੀ ਸਿਆਸਤ ਦੇ ਵਿੱਚ 2024 ਤੋਂ ਪਹਿਲਾਂ ਇੱਕ ਵੱਡਾ ਮੋੜ ਆਉਂਦਾ ਦਿਖਾਈ ਦੇ ਰਿਹਾ, ਕਿਉਂਕਿ ਤੁਹਾਡੇ ਯਾਦ ਹੋਣਾ ਕਾਂਗਰਸ ਪਹਿਲਾਂ ਵੀ ਵਿਵਾਦਾਂ ਦੇ ਵਿੱਚ ਰਹੀ ਹੈ, ਖਾਸ ਕਰਕੇ ਪੰਜਾਬ ਦੇ ਵਿੱਚ ਲੀਡਰਾਂ ਦੀ ਆਪਸੀ ਖਿੱਚੋਤਾਣ ਤੇ ਆਪਸੀ ਅਣਬਣ ਨੂੰ ਲੈ ਕੇ। ਬੇਸ਼ੱਕ ਕੈਪਟਨ ਅਮਰਿੰਦਰ ਸਿੰਘ, ਨਵਜੋਤ ਸਿੰਘ ਸਿੱਧੂ ਵਿਚਾਲ ਦੀ ਤਕਰਾਰ ਦੀ ਗੱਲ ਕਰ ਲਈ ਜਾਵੇ ਜਾਂ ਪ੍ਰਤਾਪ ਸਿੰਘ ਬਾਜਵਾ ਹੋਰਾਂ ਦੀ ਗੱਲ ਕਰ ਲਈ ਜਾਵੇ, ਜਾਂ ਉਸ ਤੋਂ ਪਹਿਲਾਂ ਕਈ ਸਾਰੇ ਲੀਡਰ ਆਏ ਨੇ, ਸੁਨੀਲ ਕੁਮਾਰ ਜਾਖੜ ਦੇ ਨਾਲ ਕਈ ਲੀਡਰਾਂ ਦੇ ਜਿਹੜੇ ਸਿਆਸੀ ਸਿੰਗ ਫਸਦੇ ਨਜ਼ਰ ਆਏ ਸੀ। ਤਾਂ ਹੁਣ ਰਾਜਾ ਵੜਿੰਗ, ਕਿਉਂਕਿ ਜਦੋਂ ਤੋਂ ਰਾਜਾ ਵੜਿੰਗ ਕਾਂਗਰਸ ਦੇ ਵੱਲੋਂ ਸੂਬਾ ਪ੍ਰਧਾਨ ਬਣਾਏ ਜਾਂਦੇ ਨੇ ਤਾਂ ਮਨਪ੍ਰੀਤ ਸਿੰਘ ਬਾਦਲ ਆਪਣੀਆਂ ਸਿਆਸੀ ਗਤੀਵਿਧੀਆਂ ਤੋਂ ਦੂਰੀ ਬਣਾ ਲੈਂਦੇ ਨੇ ਤੇ 2022 ਦੀਆਂ ਚੋਣਾਂ ਤੋਂ ਬਾਅਦ ਮਨਪ੍ਰੀਤ ਸਿੰਘ ਬਾਦਲ ਨਜ਼ਰ ਆਉਂਦੇ ਨੇ। ਕਦੋਂ ਨਜ਼ਰ ਆਉਂਦੇ ਨੇ? ਜਦੋਂ ਦਸੰਬਰ ਮਹੀਨੇ ਦੇ ਅੱਧ ਦੇ ਵਿਚਕਾਰ ਜਾ ਕੇ ਨਵਜੋਤ ਸਿੰਘ ਸਿੱਧੂ ਦੇ ਨਾਲ ਜੇਲ੍ਹ ਦੇ ਵਿੱਚ ਮੁਲਾਕਾਤ ਕਰਦੇ ਨੇ। ਤਾਂ ਨਵਜੋਤ ਸਿੰਘ ਸਿੱਧੂ ਦੀ ਮੁਲਾਕਾਤ ਤੋਂ ਬਾਅਦ ਹੁਣ ਅਗਲਾ ਐਕਸ਼ਨ ਮਨਪ੍ਰੀਤ ਸਿੰਘ ਬਾਦਲ ਦਾ ਨਜ਼ਰ ਆਉਂਦਾ ਹੈ ਕਿ ਕਾਂਗਰਸ ਤੋਂ ਅਸਤੀਫਾ ਦੇ ਕੇ BJP ਦੇ ਵੱਲ ਜਾਣ ਦੀ ਤਿਆਰੀ ਉਹਨਾਂ ਦੇ ਵੱਲੋਂ ਖਿੱਚ ਲਈ ਗਈ ਆ। ਤਾਂ ਹਾਲਾਂਕਿ ਇੱਕ ਵੱਡਾ ਝਟਕਾ ਜੰਮੂ ਕਸ਼ਮੀਰ ਤੋਂ ਵੀ ਲੱਗਿਆ ਹੈ ਕਾਂਗਰਸ ਨੂੰ ਅੱਜ ਹੀ ਤੇ ਕੁਝ ਮਿੰਟ ਪਹਿਲਾਂ ਹੀ, ਪਰ ਉਸ ਤੋਂ ਪਹਿਲਾਂ ਗੱਲ ਮਨਪ੍ਰੀਤ ਸਿੰਘ ਬਾਦਲ ਦੀ ਕਰ ਰਹੇ ਹਾਂ। ਮਨਪ੍ਰੀਤ ਸਿੰਘ ਬਾਦਲ ਕਾਂਗਰਸ ਨੂੰ ਇੱਕ ਵੱਡਾ ਝਟਕਾ ਦੇ ਕੇ BJP ਦੇ ਵਿੱਚ ਜਾ ਸਕਦੇ ਨੇ। ਤਾਂ ਕਿਉਂਕਿ ਦੇਖਿਆ ਜਾਵੇ ਇਹ ਬੀਤੇ ਦਿਨਾਂ ਦੌਰਾਨ ਜਾਂ ਬੀਤੇ ਸਮਿਆਂ ਦੌਰਾਨ, ਬੀਤੇ ਮਹੀਨਿਆਂ ਦੌਰਾਨ ਕਾਂਗਰਸ ਨੂੰ ਕੋਈ ਵੱਡੇ ਝਟਕੇ ਲੱਗ ਚੁੱਕੇ ਨੇ। ਜਿਹੜੇ ਉਹ ਚਿਹਰੇ ਸੀ ਜਿਨ੍ਹਾਂ ਚਿਹਰਿਆਂ ਦੇ ਸਿਰ ਤੇ ਕਿਹਾ ਜਾਂਦਾ ਸੀ ਕਿ ਪੰਜਾਬ ਦੇ ਵਿੱਚ ਕਾਂਗਰਸ ਸਭ ਤੋਂ ਜ਼ਿਆਦਾ ਮਜ਼ਬੂਤ ਆ, ਉਹਨਾਂ ਚਿਹਰਿਆਂ ਦੇ ਵੱਲੋਂ ਸਮੇਂ-ਸਮੇਂ ਤੇ ਇਸ ਵਕਤ ਪੰਜਾਬ ਦੇ ਵਿੱਚ ਕਾਂਗਰਸ ਦਾ ਸਾਥ ਛੱਡਿਆ ਜਾ ਰਿਹਾ। ਇੱਕ ਅੱਧਾ ਨਹੀਂ, ਕਈ ਚਿਹਰੇ ਨੇ। ਕੈਪਟਨ ਅਮਰਿੰਦਰ ਸਿੰਘ ਦਾ ਵੀ ਨਾਮ ਉਸ ਦੇ ਵਿੱਚ ਆਉਂਦਾ ਹੈ, ਤਾਂ ਕੈਪਟਨ ਅਮਰਿੰਦਰ ਸਿੰਘ ਤੋਂ ਬਾਅਦ ਸੁਨੀਲ ਕੁਮਾਰ ਜਾਖੜ ਦਾ ਨਾਮ ਆਉਂਦਾ, ਤਾਂ ਹੁਣ ਮਨਪ੍ਰੀਤ ਸਿੰਘ ਬਾਦਲ। ਤਾਂ ਸਾਡੇ ਨਾਲ ਸੀਨੀਅਰ ਪੱਤਰਕਾਰ ਜਗਜੀਤ ਧੰਜੂ ਹੋਰੀ ਜੁੜ ਚੁੱਕੇ ਨੇ। ਤਾਂ ਧੰਜੂ ਸਾਹਿਬ, ਦੇਖਿਆ ਜਾਵੇ ਇੱਕ ਵੱਡਾ ਝਟਕਾ ਕਾਂਗਰਸ ਨੂੰ ਲੱਗਿਆ ਤੇ BJP ਦੇ ਵਿੱਚ ਕਾਂਗਰਸ ਦਾ ਹੀ ਇੱਕ ਵੱਡਾ ਲੀਡਰ ਜਿਨ੍ਹਾਂ ਦੇ ਸਿਰ ਤੇ ਕਿਹਾ ਜਾਂਦਾ, ਜਿਨ੍ਹਾਂ ਦੇ ਮੋਢਿਆਂ ਤੇ ਕਾਂਗਰਸ ਪੰਜਾਬ ਦੇ ਵਿੱਚ ਟਿਕੀ ਹੋਈ ਸੀ, ਇੱਕ ਹੋਰ ਲੀਡਰ ਕਾਂਗਰਸ ਨੂੰ ਛੱਡ ਕੇ BJP ਵੱਲ ਜਾਂਦਾ ਨਜ਼ਰ ਆ ਰਿਹਾ।
ਹਾਂ ਬਿਲਕੁਲ, ਸੋ ਗੱਲ ਕੀਤੀ ਜਾਵੇ ਤਾਂ ਜਿਵੇਂ ਹੀ ਇਲੈਕਸ਼ਨ ਆਉਂਦੇ ਨੇ, ਇਲੈਕਸ਼ਨ ਤੋਂ ਬਾਅਦ ਜਿਵੇਂ ਕਾਂਗਰਸ ਮੂਧੇ ਮੂੰਹ ਡਿੱਗਦੀ ਆ, ਤਾਂ ਉਸ ਤੋਂ ਬਾਅਦ ਜਿਹੜੇ ਅਲੱਗ-ਅਲੱਗ ਲੀਡਰ ਨੇ ਤਾਂ ਉਹ ਜਿਹੜੇ ਭਾਜਪਾ ਦਾ ਰੁਖ ਕਰ ਰਹੇ ਨੇ, ਕਿਉਂਕਿ ਜਿਵੇਂ ਹੀ ਆਪਾਂ ਗੱਲ ਕੀਤੀ ਜਾਵੇ ਭਾਜਪਾ ਪੰਜਾਬ ਦੇ ਵਿੱਚ ਆਪਣੇ ਨੂੰ ਸਟਰੋਂਗ ਕਰ ਰਹੀ ਹੈ, ਤਾਂ ਉਸ ਸਮੇਂ ਦੇ ਵਿੱਚ ਜਿਹੜੇ ਇਹ ਲੀਡਰ ਨੇ, ਜਿਵੇਂ ਪਹਿਲਾਂ ਤੁਸੀਂ ਨਾਮ ਲਿਆ ਕੈਪਟਨ ਅਮਰਿੰਦਰ ਸਿੰਘ ਹੋਣੀ, ਉਹਨਾਂ ਦੇ ਨਾਲ ਵਿੱਤ ਮੰਤਰੀ ਰਹੇ ਸਨ ਮਨਪ੍ਰੀਤ ਬਾਦਲ, ਸੁਨੀਲ ਜਾਖੜ ਹੋਣੀ, ਤਾਂ ਸਭ ਇਹ ਲੀਡਰ ਜਿਹੜੇ ਆ ਹੁਣ ਭਾਜਪਾ ਵਿੱਚ ਸ਼ਾਮਲ ਹੋ ਰਹੇ ਨੇ। ਤਾਂ ਅੱਜ ਜਿਹੜੀ ਜਾਣਕਾਰੀ ਹੈ, ਇਸ ਤੋਂ ਪਹਿਲਾਂ ਇਹਨਾਂ ਵੱਲੋਂ ਮਨਪ੍ਰੀਤ ਬਾਦਲ ਨੂੰ ਇੱਕ ਅਸਤੀਫਾ ਜਿਹੜਾ ਰਾਹੁਲ ਗਾਂਧੀ ਉਹਨਾਂ ਨੂੰ ਭੇਜਿਆ ਗਿਆ। ਉਸ ਤੋਂ ਬਾਅਦ ਗੱਲ ਕੀਤੀ ਜਾਵੇ ਤਾਂ ਹੁਣ ਜੋ ਜਾਣਕਾਰੀ ਆ ਰਹੀ ਹੈ ਕਿ ਜੇਪੀ ਨੱਡਾ ਦੇ ਘਰ ਮਨਪ੍ਰੀਤ ਬਾਦਲ ਮੌਜੂਦ ਨੇ, ਅਜਿਹੀ ਜਾਣਕਾਰੀ ਜਿਹੜੀ ਸੂਤਰਾਂ ਮੁਤਾਬਕ ਹੈਗੀ ਹੈ। ਔਰ 2 ਤੋਂ 3 ਦੇ ਵਿੱਚ ਜਾਂ 2 ਤੋਂ 2.5 ਦੇ ਵਿੱਚ ਕਹਿ ਲਈਏ ਤਾਂ ਇਹ ਜਿਹੜੇ ਮਨਪ੍ਰੀਤ ਬਾਦਲ ਨੇ ਭਾਜਪਾ ਦੇ ਆਗੂ ਬਣ ਸਕਦੇ ਨੇ, ਉਹ ਜਿਹੜੀ ਭਗਵੇ ਕੱਪੜੇ ਜਿਹੜੇ ਕਹਿ ਲਈਏ ਜਾਂ ਭਗਵਾ ਪਾਰਟੀ ਭਾਜਪਾ, ਉਹਦੇ ਵਿੱਚ ਸ਼ਾਮਲ ਹੋ ਸਕਦੇ ਨੇ। ਤਾਂ ਇਸ ਤੋਂ ਇਲਾਵਾ ਜੇ ਗੱਲ ਕੀਤੀ ਜਾਵੇ ਪੰਜਾਬ ਦੇ ਵਿੱਚ, ਹਾਲਾਂਕਿ ਆਜ਼ਾਦ ਦੀ ਗੱਲ ਕੀਤੀ ਜਾਵੇ ਤਾਂ ਇਹ ਸਭ ਆਗੂ ਜਿਹੜੇ ਇਸ ਵਾਰ ਹਾਰ ਚੁੱਕੇ ਨੇ। ਮਨਪ੍ਰੀਤ ਬਾਦਲ ਇਸ ਤੋਂ ਪਹਿਲਾਂ ਵੀ ਕਈ ਪਾਰਟੀਆਂ ਬਦਲ ਚੁੱਕੇ ਨੇ। ਸਭ ਤੋਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਵਿੱਚ ਸਨ, ਉਸ ਤੋਂ ਬਾਅਦ ਇਹਨਾਂ ਨੇ ਆਪਣੀ ਪੰਜਾਬ ਪੀਪਲਸ ਪਾਰਟੀ ਬਣਾਈ, ਉਸ ਤੋਂ ਬਾਅਦ ਇਹਨਾਂ ਵੱਲੋਂ ਜਿਹੜੇ ਕਾਂਗਰਸ ਵਿੱਚ ਸ਼ਾਮਲ ਹੋ ਗਏ। ਕਾਂਗਰਸ ਵਿੱਚ ਵਜ਼ੀਰੀ ਭੋਗੀ ਇਹਨਾਂ ਨੇ, ਵਿੱਤ ਮੰਤਰੀ ਰਹੇ। ਉਸ ਤੋਂ ਬਾਅਦ ਜਿਹੜਾ ਹਾਰਨ ਤੋਂ ਬਾਅਦ ਹੁਣ ਜਿਹੜੇ ਭਾਜਪਾ ਦਾ ਰੁਖ ਕਰਦੇ ਨਜ਼ਰ ਆ ਰਹੇ ਨੇ।
ਜੀ ਜੀ ਤਾਂ ਧੰਜੂ ਸਾਹਿਬ, ਦੇਖਿਆ ਜਾਵੇ ਕਿਉਂਕਿ ਚਰਚਾ ਇਸ ਚੀਜ਼ ਨੂੰ ਲੈ ਕੇ ਵੀ ਚੱਲੀ ਹੋਈ ਹੈ, ਇੱਕ ਪਾਸੇ ਰਾਹੁਲ ਗਾਂਧੀ ਭਾਰਤ ਜੋੜੋ ਯਾਤਰਾ ਲੈ ਕੇ ਪੰਜਾਬ ਆਉਂਦੇ ਨੇ, ਮਨਪ੍ਰੀਤ ਸਿੰਘ ਬਾਦਲ ਨੂੰ ਜੇ ਸੂਤਰਾਂ ਦੀ ਮੰਨੀ ਜਾਵੇ ਕਿ ਭਾਰਤ ਜੋੜੋ ਯਾਤਰਾ ਦੇ ਲਈ ਸੱਦਾ ਤੱਕ ਨਹੀਂ ਦਿੱਤਾ ਜਾਂਦਾ।
ਹਾਂ, ਹੋ ਸਕਦਾ ਹੈ ਕਿਉਂਕਿ ਕਾਫੀ ਟਾਈਮ ਤੋਂ ਜਦੋਂ ਤੋਂ ਇਹ ਚੋਣਾਂ ਹੋਈਆਂ ਨੇ ਤਾਂ ਮਨਪ੍ਰੀਤ ਬਾਦਲ ਜਿਹੜੇ ਸਰਗਰਮ ਨਜ਼ਰ ਵੀ ਨਹੀਂ ਆ ਰਹੇ।
ਖਾਸ ਕਰਕੇ ਧੰਜੂ ਸਾਹਿਬ ਦੇਖਿਆ ਜਾਵੇ ਜਦੋਂ ਰਾਜਾ ਵੜਿੰਗ ਨੂੰ ਪ੍ਰਧਾਨ ਬਣਾਇਆ ਗਿਆ ਸੀ, ਕਿਉਂਕਿ ਰਾਜਾ ਵੜਿੰਗ ਤੇ ਮਨਪ੍ਰੀਤ ਸਿੰਘ ਬਾਦਲ ਦੀ ਆਪਸੀ ਅਣਬਣ ਤਾਂ ਕਿਸੇ ਤੋਂ ਨਹੀਂ ਲੁਕੀ ਆ। ਰਾਜਾ ਵੜਿੰਗ ਨੂੰ ਪ੍ਰਧਾਨ ਬਣਾਉਣ ਤੋਂ ਬਾਅਦ ਸਰਗਰਮੀਆਂ ਮਨਪ੍ਰੀਤ ਸਿੰਘ ਬਾਦਲ ਦੀਆਂ ਲਗਾਤਾਰ ਘਟਦੀਆਂ ਗਈਆਂ ਨੇ।
ਹਾਂ ਬਿਲਕੁਲ, ਸੋ ਗੱਲ ਕੀਤੀ ਜਾਵੇ ਜਿਵੇਂ ਹੀ ਪਹਿਲਾਂ ਜਦੋਂ ਕੈਪਟਨ ਅਮਰਿੰਦਰ ਸਮੇਂ ਵਿੱਚ ਵਿੱਤ ਮੰਤਰੀ ਨੇ, ਤਾਂ ਉਸ ਤੋਂ ਬਾਅਦ ਹੀ ਜਦੋਂ ਲਗਾਤਾਰ ਕਾਂਗਰਸ ਵਿੱਚ ਜਿਹੜੇ ਅਲੱਗ-ਅਲੱਗ ਆਗੂਆਂ ਨੂੰ ਪ੍ਰਧਾਨ ਬਣਾਇਆ ਗਿਆ, ਉਹਦੇ ਦੌਰਾਨ ਮਨਪ੍ਰੀਤ ਬਾਦਲ ਦਾ ਜਿਹੜਾ ਕੱਦ ਆ ਕਾਂਗਰਸ ਵਿੱਚ ਘਟਦਾ ਨਜ਼ਰ ਆਇਆ। ਔਰ ਮਨਪ੍ਰੀਤ ਬਾਦਲ ਜਿਹੜੇ ਨੇ ਉਹ ਕਾਂਗਰਸ ਦੇ ਵਿੱਚ ਕਿਤੇ ਨਾ ਕਿਤੇ ਬਿਲਕੁਲ ਸਰਗਰਮ ਨਜ਼ਰ ਨਹੀਂ ਸੀ ਆ ਰਹੇ। ਔਰ ਅੱਜ ਦੀ ਜਿਹੜੀ ਖਬਰ ਹੈ ਜੇ ਫਿਲਹਾਲ ਇਹੀ ਸੀਗੀ ਕਿ ਭਾਜਪਾ ਦੇ ਵਿੱਚ ਸ਼ਾਮਲ ਹੋਣ ਜਾ ਰਹੇ ਨੇ, ਰਾਹੁਲ ਗਾਂਧੀ ਨੇ ਅਸਤੀਫਾ ਭੇਜ ਚੁੱਕੇ ਨੇ।
ਜੀ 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 ਤਾਂ ਬਹੁਤ ਬਹੁਤ ਧੰਨਵਾਦ ਧੰਜੂ ਸਾਹਿਬ ਪੂਰੀ ਜਾਣਕਾਰੀ ਸਾਡੇ ਨਾਲ ਸਾਂਝੀ ਕਰਨ ਦੇ ਲਈ। ਤਾਂ ਕਾਂਗਰਸ ਨੂੰ ਇੱਕ ਵਾਰ ਫਿਰ ਤੋਂ ਵੱਡਾ ਸਿਆਸੀ ਝਟਕਾ ਲੱਗਦਾ ਨਜ਼ਰ ਆ ਰਿਹਾ। ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਮਨਪ੍ਰੀਤ ਸਿੰਘ ਬਾਦਲ ਬਤੌਰ ਪੰਜਾਬ ਵਿੱਤ ਮੰਤਰੀ ਰਹਿ ਚੁੱਕੇ ਨੇ, ਕਾਂਗਰਸ ਦੇ ਵਿੱਚ ਬਤੌਰ ਪੰਜਾਬ ਵਿੱਤ ਮੰਤਰੀ ਰਹਿ ਚੁੱਕੇ ਨੇ, ਤਾਂ ਹੁਣ ਭਾਜਪਾ ਦੇ ਵੱਲ ਰੁਖ ਕਰਨ ਜਾ ਰਹੇ ਨੇ। ਭਾਜਪਾ ਦੇ ਵਿੱਚ ਜਲਦ ਸ਼ਾਮਲ ਮਨਪ੍ਰੀਤ ਸਿੰਘ ਬਾਦਲ ਹੋ ਸਕਦੇ ਨੇ। ਇਸ ਦੇ ਪਿੱਛੇ ਦੇ ਕਾਰਨ ਹਾਲੇ ਤੱਕ ਨਿਕਲ ਕੇ ਨਹੀਂ ਆਏ ਨੇ। ਮਨਪ੍ਰੀਤ ਸਿੰਘ ਬਾਦਲ ਨੇ ਇਸ ਬਾਬਤ ਆਪਣੀ ਚੁੱਪੀ ਨਹੀਂ ਤੋੜੀ ਆ ਜਾਂ ਕਿਸੇ ਹੋਰ ਕਾਂਗਰਸੀ ਸਿਆਸੀ ਲੀਡਰ ਨੇ ਚੁੱਪੀ ਨਹੀਂ ਤੋੜੀ ਆ, ਪਰ ਜੇ ਸੂਤਰਾਂ ਦੀ ਮੰਨੀ ਜਾਵੇ, ਕਿਉਂਕਿ ਜਾਂ ਜੇ ਪਿਛਲੇ ਸਿਆਸੀ ਇਹ ਜੋ ਸਰਗਰਮੀਆਂ ਰਹੀਆਂ ਨੇ ਉਸ ਤੇ ਨਜ਼ਰ ਮਾਰੀ ਜਾਵੇ, ਤਾਂ ਇੱਕ ਵੱਡਾ ਕਾਰਨ ਇਹ ਮੰਨਿਆ ਜਾ ਰਿਹਾ ਕਿ ਜਿਹੜਾ ਰਾਜਾ ਵੜਿੰਗ ਦੇ ਨਾਲ ਅਣਬਣ ਮਨਪ੍ਰੀਤ ਸਿੰਘ ਬਾਦਲ ਦੀ ਸ਼ੁਰੂ ਤੋਂ ਚੱਲਦੀ ਰਹੀ ਹੈ, ਖਾਸ ਕਰਕੇ ਪ੍ਰਧਾਨ ਬਣਨ ਤੋਂ ਬਾਅਦ, ਉਹ ਇੱਕ ਵੱਡਾ ਕਾਰਨ ਹੋ ਸਕਦਾ ਹੈ ਕਿ ਮਨਪ੍ਰੀਤ ਸਿੰਘ ਬਾਦਲ ਕਾਂਗਰਸ ਤੋਂ ਰੁਖ ਜਿਹੜਾ ਉਹ BJP ਦੇ ਵੱਲ ਕਰ ਸਕਦੇ ਨੇ। ਤਾਂ ਇੱਕ ਪਾਸੇ ਮਨਪ੍ਰੀਤ ਸਿੰਘ ਬਾਦਲ ਝਟਕਾ ਦਿੰਦੇ ਨੇ, ਦੂਜੇ ਪਾਸੇ ਇੱਕ ਵਾਰ ਹੋਰ ਝਟਕਾ ਜਿਹੜਾ ਉਹ ਕਾਂਗਰਸ ਨੂੰ ਲੱਗਦਾ ਹੈ। ਭਾਰਤ ਜੋੜੋ ਯਾਤਰਾ ਰਾਹੁਲ ਗਾਂਧੀ ਦੀ ਲਗਾਤਾਰ ਜਾਰੀ ਆ, ਪੰਜਾਬ ਆਉਂਦੇ ਨੇ, ਪੰਜਾਬ ਤੋਂ ਬਾਅਦ ਜੰਮੂ ਕਸ਼ਮੀਰ ਦੇ ਵੱਲ ਉਹਨਾਂ ਦੀ ਜਿਹੜੀ ਯਾਤਰਾ ਜਾਣੀ ਆ, ਪਰ ਉਸ ਤੋਂ ਪਹਿਲਾਂ ਜੰਮੂ ਕਸ਼ਮੀਰ ਦੇ ਵਿੱਚੋਂ ਵੀ ਇੱਕ ਅਸਤੀਫਾ ਮਿਲ ਜਾਂਦਾ ਹੈ। ਦੀਪਿਕਾ ਪੁਸ਼ਕਰਨਾਥ ਦੇ ਵੱਲੋਂ ਅਸਤੀਫਾ ਦੇ ਦਿੱਤਾ ਜਾਂਦਾ ਹੈ ਰਾਹੁਲ ਦੀ ਭਾਰਤ ਜੋੜੋ ਯਾਤਰਾ ਤੋਂ ਬਾਅਦ। ਤਾਂ ਕਾਂਗਰਸ ਦੇ ਲਈ ਸਿਆਸੀ ਚੁਣੌਤੀਆਂ ਲਗਾਤਾਰ ਵਧਦੀਆਂ ਨਜ਼ਰ ਆ ਰਹੀਆਂ ਨੇ।
सर, फिर BJP में शामिल हो रहे हो आज मनप्रीत बादल जी? सर, फिर BJP में शामिल हो रहे हो आज मनप्रीत बादल जी?
ਤਾਂ ਪੰਜਾਬ ਦੀ ਸਿਆਸਤ ਦੇ ਵਿੱਚ ਵੱਡਾ ਮੋੜ ਆਉਂਦਾ ਦਿਖਾਈ ਦੇ ਰਿਹਾ। ਮਨਪ੍ਰੀਤ ਸਿੰਘ ਬਾਦਲ ਕਾਂਗਰਸ ਤੋਂ ਅਸਤੀਫਾ ਦੇ ਚੁੱਕੇ ਨੇ। ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਸਾਂਝੀ ਕਰ ਰਿਹਾ ਤੁਹਾਡੇ ਨਾਲ। ਜਲਦ ਮਨਪ੍ਰੀਤ ਸਿੰਘ ਬਾਦਲ BJP ਦੇ ਵਿੱਚ ਸ਼ਾਮਲ ਹੋ ਸਕਦੇ ਨੇ। ਜੇਪੀ ਨੱਡਾ ਦੇ ਨਾਲ ਮੀਟਿੰਗ ਦਿੱਲੀ ਦੇ ਵਿੱਚ ਇਸ ਵਕਤ ਮਨਪ੍ਰੀਤ ਸਿੰਘ ਬਾਦਲ ਦੀ ਚੱਲ ਰਹੀ ਆ। ਸੂਤਰ, ਭਰੋਸੇਯੋਗ ਸੂਤਰ ਇਹ ਜਾਣਕਾਰੀ ਦੇ ਰਹੇ ਨੇ ਕਿ ਇਸ ਵਕਤ ਮਨਪ੍ਰੀਤ ਬਾਦਲ ਜੇਪੀ ਨੱਡਾ, ਜਿਹੜੇ BJP ਦੇ ਕੌਮੀ ਪ੍ਰਧਾਨ ਨੇ, ਉਹਨਾਂ ਦੇ ਨਾਲ ਇਸ ਵਕਤ ਬੈਠੇ ਨੇ, ਚਰਚਾ ਕਰ ਰਹੇ ਨੇ ਅਗਲੀ ਰਣਨੀਤੀ ਦੇ ਲਈ ਤੇ ਜਲਦ BJP ਦੇ ਵਿੱਚ ਸ਼ਾਮਲ ਹੋ ਸਕਦੇ ਨੇ। ਇੱਕ ਪੱਤਰ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ, ਉਸ ਪੱਤਰ ਦੇ ਵਿੱਚ ਮਨਪ੍ਰੀਤ ਸਿੰਘ ਬਾਦਲ ਦੇ ਵੱਲੋਂ ਕਾਂਗਰਸ ਤੋਂ ਆਪਣਾ ਅਸਤੀਫਾ ਦਿੱਤਾ ਗਿਆ ਹੈ। ਤਾਂ ਇੱਕ ਪਾਸੇ ਰਾਹੁਲ ਗਾਂਧੀ ਦੀ ਭਾਰਤ ਜੋੜੋ ਯਾਤਰਾ, ਦੂਜੇ ਪਾਸੇ ਕਾਂਗਰਸ ਨੂੰ ਵੱਡਾ ਝਟਕਾ ਲੱਗਦਾ ਨਜ਼ਰ ਆ ਰਿਹਾ। ਜੇ ਸੂਤਰਾਂ ਦੀ ਮੰਨੀ ਜਾਵੇ ਤਾਂ ਫਿਰ ਅਗਲੇ 1 ਤੋਂ 1.5 ਘੰਟੇ ਦੇ ਵਿੱਚ ਮਨਪ੍ਰੀਤ ਸਿੰਘ ਬਾਦਲ BJP ਦਾ ਹੱਥ ਫੜ ਸਕਦੇ ਨੇ, BJP ਦੇ ਵਿੱਚ ਸ਼ਾਮਲ ਹੋ ਸਕਦੇ ਨੇ। ਤਾਂ ਪੰਜਾਬ ਦੀ ਸਿਆਸਤ ਦੇ ਵਿੱਚ 2024 ਤੋਂ ਪਹਿਲਾਂ ਇੱਕ ਵੱਡਾ ਮੋੜ ਆਉਂਦਾ ਦਿਖਾਈ ਦੇ ਰਿਹਾ, ਕਿਉਂਕਿ ਤੁਹਾਡੇ ਯਾਦ ਹੋਣਾ ਕਾਂਗਰਸ ਪਹਿਲਾਂ ਵੀ ਵਿਵਾਦਾਂ ਦੇ ਵਿੱਚ ਰਹੀ ਹੈ, ਖਾਸ ਕਰਕੇ ਪੰਜਾਬ ਦੇ ਵਿੱਚ ਲੀਡਰਾਂ ਦੀ ਆਪਸੀ ਖਿੱਚੋਤਾਣ ਤੇ ਆਪਸੀ ਅਣਬਣ ਨੂੰ ਲੈ ਕੇ। ਬੇਸ਼ੱਕ ਕੈਪਟਨ ਅਮਰਿੰਦਰ ਸਿੰਘ, ਨਵਜੋਤ ਸਿੰਘ ਸਿੱਧੂ ਵਿਚਾਲ ਦੀ ਤਕਰਾਰ ਦੀ ਗੱਲ ਕਰ ਲਈ ਜਾਵੇ ਜਾਂ ਪ੍ਰਤਾਪ ਸਿੰਘ ਬਾਜਵਾ ਹੋਰਾਂ ਦੀ ਗੱਲ ਕਰ ਲਈ ਜਾਵੇ, ਜਾਂ ਉਸ ਤੋਂ ਪਹਿਲਾਂ ਕਈ ਸਾਰੇ ਲੀਡਰ ਆਏ ਨੇ, ਸੁਨੀਲ ਕੁਮਾਰ ਜਾਖੜ ਦੇ ਨਾਲ ਕਈ ਲੀਡਰਾਂ ਦੇ ਜਿਹੜੇ ਸਿਆਸੀ ਸਿੰਗ ਫਸਦੇ ਨਜ਼ਰ ਆਏ ਸੀ। ਤਾਂ ਹੁਣ ਰਾਜਾ ਵੜਿੰਗ, ਕਿਉਂਕਿ ਜਦੋਂ ਤੋਂ ਰਾਜਾ ਵੜਿੰਗ ਕਾਂਗਰਸ ਦੇ ਵੱਲੋਂ ਸੂਬਾ ਪ੍ਰਧਾਨ ਬਣਾਏ ਜਾਂਦੇ ਨੇ, ਤਾਂ ਮਨਪ੍ਰੀਤ ਸਿੰਘ ਬਾਦਲ ਆਪਣੀਆਂ ਸਿਆਸੀ ਗਤੀਵਿਧੀਆਂ ਤੋਂ ਦੂਰੀ ਬਣਾ ਲੈਂਦੇ ਨੇ ਤੇ 2022 ਦੀਆਂ ਚੋਣਾਂ ਤੋਂ ਬਾਅਦ ਮਨਪ੍ਰੀਤ ਸਿੰਘ ਬਾਦਲ ਨਜ਼ਰ ਆਉਂਦੇ ਨੇ। ਕਦੋਂ ਨਜ਼ਰ ਆਉਂਦੇ ਨੇ? ਜਦੋਂ ਦਸੰਬਰ ਮਹੀਨੇ ਦੇ ਅੱਧ ਦੇ ਵਿਚਕਾਰ ਜਾ ਕੇ ਨਵਜੋਤ ਸਿੰਘ ਸਿੱਧੂ ਦੇ ਨਾਲ ਜੇਲ੍ਹ ਦੇ ਵਿੱਚ ਮੁਲਾਕਾਤ ਕਰਦੇ ਨੇ। ਤਾਂ ਨਵਜੋਤ ਸਿੰਘ ਸਿੱਧੂ ਦੀ ਮੁਲਾਕਾਤ ਤੋਂ ਬਾਅਦ ਹੁਣ ਅਗਲਾ ਐਕਸ਼ਨ ਮਨਪ੍ਰੀਤ ਸਿੰਘ ਬਾਦਲ ਦਾ ਨਜ਼ਰ ਆਉਂਦਾ ਹੈ ਕਿ ਕਾਂਗਰਸ ਤੋਂ ਅਸਤੀਫਾ ਦੇ ਕੇ BJP ਦੇ ਵੱਲ ਜਾਣ ਦੀ ਤਿਆਰੀ ਉਹਨਾਂ ਦੇ ਵੱਲੋਂ ਖਿੱਚ ਲਈ ਗਈ ਆ। ਤਾਂ ਹਾਲਾਂਕਿ ਇੱਕ ਵੱਡਾ ਝਟਕਾ ਜੰਮੂ ਕਸ਼ਮੀਰ ਤੋਂ ਵੀ ਲੱਗਿਆ ਹੈ ਕਾਂਗਰਸ ਨੂੰ ਅੱਜ ਹੀ ਤੇ ਕੁਝ ਮਿੰਟ ਪਹਿਲਾਂ ਹੀ, ਪਰ ਉਸ ਤੋਂ ਪਹਿਲਾਂ ਗੱਲ ਮਨਪ੍ਰੀਤ ਸਿੰਘ ਬਾਦਲ ਦੀ ਕਰ ਰਹੇ ਹਾਂ। ਮਨਪ੍ਰੀਤ ਸਿੰਘ ਬਾਦਲ ਕਾਂਗਰਸ ਨੂੰ ਇੱਕ ਵੱਡਾ ਝਟਕਾ ਦੇ ਕੇ BJP ਦੇ ਵਿੱਚ ਜਾ ਸਕਦੇ ਨੇ। ਤਾਂ ਕਿਉਂਕਿ ਦੇਖਿਆ ਜਾਵੇ ਇਹ ਬੀਤੇ ਦਿਨਾਂ ਦੌਰਾਨ ਜਾਂ ਬੀਤੇ ਸਮਿਆਂ ਦੌਰਾਨ, ਬੀਤੇ ਮਹੀਨਿਆਂ ਦੌਰਾਨ ਕਾਂਗਰਸ ਨੂੰ ਕੋਈ ਵੱਡੇ ਝਟਕੇ ਲੱਗ ਚੁੱਕੇ ਨੇ। ਜਿਹੜੇ ਉਹ ਚਿਹਰੇ ਸੀ ਜਿਨ੍ਹਾਂ ਚਿਹਰਿਆਂ ਦੇ ਸਿਰ ਤੇ ਕਿਹਾ ਜਾਂਦਾ ਸੀ ਕਿ ਪੰਜਾਬ ਦੇ ਵਿੱਚ ਕਾਂਗਰਸ ਸਭ ਤੋਂ ਜ਼ਿਆਦਾ ਮਜ਼ਬੂਤ ਆ, ਉਹਨਾਂ ਚਿਹਰਿਆਂ ਦੇ ਵੱਲੋਂ ਸਮੇਂ-ਸਮੇਂ ਤੇ ਇਸ ਵਕਤ ਪੰਜਾਬ ਦੇ ਵਿੱਚ ਕਾਂਗਰਸ ਦਾ ਸਾਥ ਛੱਡਿਆ ਜਾ ਰਿਹਾ। ਇੱਕ ਅੱਧਾ ਨਹੀਂ, ਕਈ ਚਿਹਰੇ ਨੇ। ਕੈਪਟਨ ਅਮਰਿੰਦਰ ਸਿੰਘ ਦਾ ਵੀ ਨਾਮ ਉਸ ਦੇ ਵਿੱਚ ਆਉਂਦਾ ਹੈ, ਤਾਂ ਕੈਪਟਨ ਅਮਰਿੰਦਰ ਸਿੰਘ ਤੋਂ ਬਾਅਦ ਸੁਨੀਲ ਕੁਮਾਰ ਜਾਖੜ ਦਾ ਨਾਮ ਆਉਂਦਾ, ਤਾਂ ਹੁਣ ਮਨਪ੍ਰੀਤ ਸਿੰਘ ਬਾਦਲ। ਤਾਂ ਸਾਡੇ ਨਾਲ ਸੀਨੀਅਰ ਪੱਤਰਕਾਰ ਜਗਜੀਤ ਧੰਜੂ ਹੋਰੀ ਜੁੜ ਚੁੱਕੇ ਨੇ। ਤਾਂ ਧੰਜੂ ਸਾਹਿਬ, ਦੇਖਿਆ ਜਾਵੇ ਇੱਕ ਵੱਡਾ ਝਟਕਾ ਕਾਂਗਰਸ ਨੂੰ ਲੱਗਿਆ ਤੇ BJP ਦੇ ਵਿੱਚ ਕਾਂਗਰਸ ਦਾ ਹੀ ਇੱਕ ਵੱਡਾ ਲੀਡਰ ਜਿਨ੍ਹਾਂ ਦੇ ਸਿਰ ਤੇ ਕਿਹਾ ਜਾਂਦਾ, ਜਿਨ੍ਹਾਂ ਦੇ ਮੋਢਿਆਂ ਤੇ ਕਾਂਗਰਸ ਪੰਜਾਬ ਦੇ ਵਿੱਚ ਟਿਕੀ ਹੋਈ ਸੀ, ਇੱਕ ਹੋਰ ਲੀਡਰ ਕਾਂਗਰਸ ਨੂੰ ਛੱਡ ਕੇ BJP ਵੱਲ ਜਾਂਦਾ ਨਜ਼ਰ ਆ ਰਿਹਾ।
ਹਾਂ ਬਿਲਕੁਲ, ਸੋ ਗੱਲ ਕੀਤੀ ਜਾਵੇ ਤਾਂ ਜਿਵੇਂ ਹੀ ਇਲੈਕਸ਼ਨ ਆਉਂਦੇ ਨੇ, ਇਲੈਕਸ਼ਨ ਤੋਂ ਬਾਅਦ ਜਿਵੇਂ ਕਾਂਗਰਸ ਮੂਧੇ ਮੂੰਹ ਡਿੱਗਦੀ ਆ, ਤਾਂ ਉਸ ਤੋਂ ਬਾਅਦ ਜਿਹੜੇ ਅਲੱਗ-ਅਲੱਗ ਲੀਡਰ ਨੇ ਤਾਂ ਉਹ ਜਿਹੜੇ ਭਾਜਪਾ ਦਾ ਰੁਖ ਕਰ ਰਹੇ ਨੇ, ਕਿਉਂਕਿ ਜਿਵੇਂ ਹੀ ਆਪਾਂ ਗੱਲ ਕੀਤੀ ਜਾਵੇ ਭਾਜਪਾ ਪੰਜਾਬ ਦੇ ਵਿੱਚ ਆਪਣੇ ਨੂੰ ਸਟਰੋਂਗ ਕਰ ਰਹੀ ਹੈ, ਤਾਂ ਉਸ ਸਮੇਂ ਦੇ ਵਿੱਚ ਜਿਹੜੇ ਇਹ ਲੀਡਰ ਨੇ, ਜਿਵੇਂ ਪਹਿਲਾਂ ਤੁਸੀਂ ਨਾਮ ਲਿਆ ਕੈਪਟਨ ਅਮਰਿੰਦਰ ਸਿੰਘ ਹੋਣੀ, ਉਹਨਾਂ ਦੇ ਨਾਲ ਵਿੱਤ ਮੰਤਰੀ ਰਹੇ ਸਨ ਮਨਪ੍ਰੀਤ ਬਾਦਲ, ਸੁਨੀਲ ਜਾਖੜ ਹੋਣੀ, ਤਾਂ ਸਭ ਇਹ ਲੀਡਰ ਜਿਹੜੇ ਆ ਹੁਣ ਭਾਜਪਾ ਵਿੱਚ ਸ਼ਾਮਲ ਹੋ ਰਹੇ ਨੇ।
ਜੀ
ਤਾਂ ਅੱਜ ਜਿਹੜੀ ਜਾਣਕਾਰੀ ਹੈ, ਇਸ ਤੋਂ ਪਹਿਲਾਂ ਇਹਨਾਂ ਵੱਲੋਂ ਮਨਪ੍ਰੀਤ ਬਾਦਲ ਵੱਲੋਂ ਇੱਕ ਅਸਤੀਫਾ ਜਿਹੜਾ ਰਾਹੁਲ ਗਾਂਧੀ ਉਹਨਾਂ ਨੂੰ ਭੇਜਿਆ ਗਿਆ।
ਜੀ
ਉਸ ਤੋਂ ਬਾਅਦ ਗੱਲ ਕੀਤੀ ਜਾਵੇ ਤਾਂ ਹੁਣ ਜੋ ਜਾਣਕਾਰੀ ਆ ਰਹੀ ਹੈ ਕਿ ਜੇਪੀ ਨੱਡਾ ਦੇ ਘਰ ਮਨਪ੍ਰੀਤ ਬਾਦਲ ਮੌਜੂਦ ਨੇ, ਅਜਿਹੀ ਜਾਣਕਾਰੀ ਜਿਹੜੀ ਸੂਤਰਾਂ ਮੁਤਾਬਕ ਹੈਗੀ ਹੈ।
ਜੀ।
ਔਰ 2 ਤੋਂ 3 ਦੇ ਵਿੱਚ ਜਾਂ 2 ਤੋਂ 2.5 ਦੇ ਵਿੱਚ ਕਹਿ ਲਈਏ ਤਾਂ ਇਹ ਜਿਹੜੇ ਮਨਪ੍ਰੀਤ ਬਾਦਲ ਨੇ ਭਾਜਪਾ ਦੇ ਆਗੂ ਬਣ ਸਕਦੇ ਨੇ, ਉਹ ਜਿਹੜੀ ਭਗਵੇ ਕੱਪੜੇ ਜਿਹੜੇ ਕਹਿ ਲਈਏ ਜਾਂ ਭਗਵਾ ਪਾਰਟੀ ਭਾਜਪਾ ਉਹਦੇ ਵਿੱਚ ਸ਼ਾਮਲ ਹੋ ਸਕਦੇ ਨੇ।
ਜੀ।
ਤਾਂ ਇਸ ਤੋਂ ਇਲਾਵਾ ਜੇ ਗੱਲ ਕੀਤੀ ਜਾਵੇ ਪੰਜਾਬ ਦੇ ਵਿੱਚ, ਹਾਲਾਂਕਿ ਆਜ਼ਾਦ ਦੀ ਗੱਲ ਕੀਤੀ ਜਾਵੇ ਤਾਂ ਇਹ ਸਭ ਆਗੂ ਜਿਹੜੇ ਇਸ ਵਾਰ ਹਾਰ ਚੁੱਕੇ ਨੇ। ਮਨਪ੍ਰੀਤ ਬਾਦਲ ਇਸ ਤੋਂ ਪਹਿਲਾਂ ਵੀ ਕਈ ਪਾਰਟੀਆਂ ਬਦਲ ਚੁੱਕੇ ਨੇ। ਸਭ ਤੋਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਵਿੱਚ ਸਨ, ਉਸ ਤੋਂ ਬਾਅਦ ਇਹਨਾਂ ਨੇ ਆਪਣੀ ਪੰਜਾਬ ਪੀਪਲਸ ਪਾਰਟੀ ਬਣਾਈ, ਉਸ ਤੋਂ ਬਾਅਦ ਇਹਨਾਂ ਵੱਲੋਂ ਜਿਹੜੇ ਕਾਂਗਰਸ ਵਿੱਚ ਸ਼ਾਮਲ ਹੋ ਗਏ। ਕਾਂਗਰਸ ਵਿੱਚ ਵਜ਼ੀਰੀ ਭੋਗੀ ਇਹਨਾਂ ਨੇ, ਵਿੱਤ ਮੰਤਰੀ ਰਹੇ। ਉਸ ਤੋਂ ਬਾਅਦ ਜਿਹੜਾ ਹਾਰਨ ਤੋਂ ਬਾਅਦ ਹੁਣ ਜਿਹੜੇ ਭਾਜਪਾ ਦਾ ਰੁਖ ਕਰਦੇ ਨਜ਼ਰ ਆ ਰਹੇ ਨੇ ਜੀ।
ਜੀ, ਤਾਂ ਧੰਜੂ ਸਾਹਿਬ, ਦੇਖਿਆ ਜਾਵੇ, ਕਿਉਂਕਿ ਚਰਚਾ ਇਸ ਚੀਜ਼ ਨੂੰ ਲੈ ਕੇ ਵੀ ਚੱਲੀ ਹੋਈ ਹੈ, ਇੱਕ ਪਾਸੇ ਰਾਹੁਲ ਗਾਂਧੀ ਭਾਰਤ ਜੋੜੋ ਯਾਤਰਾ ਲੈ ਕੇ ਪੰਜਾਬ ਆਉਂਦੇ ਨੇ, ਮਨਪ੍ਰੀਤ ਸਿੰਘ ਬਾਦਲ ਨੂੰ ਜੇ ਸੂਤਰਾਂ ਦੀ ਮੰਨੀ ਜਾਵੇ ਕਿ ਭਾਰਤ ਜੋੜੋ ਯਾਤਰਾ ਦੇ ਲਈ ਸੱਦਾ ਤੱਕ ਨਹੀਂ ਦਿੱਤਾ ਜਾਂਦਾ।
ਹਾਂ, ਹੋ ਸਕਦਾ ਹੈ, ਕਿਉਂਕਿ ਕਾਫੀ ਟਾਈਮ ਤੋਂ ਜਦੋਂ ਤੋਂ ਇਹ ਚੋਣਾਂ ਹੋਈਆਂ ਨੇ ਤਾਂ ਮਨਪ੍ਰੀਤ ਬਾਦਲ ਜਿਹੜੇ ਸਰਗਰਮ ਨਜ਼ਰ ਵੀ ਨਹੀਂ ਆ ਰਹੇ।
ਖਾਸ ਕਰਕੇ ਧੰਜੂ ਸਾਹਿਬ, ਦੇਖਿਆ ਜਾਵੇ ਜਦੋਂ ਰਾਜਾ ਵੜਿੰਗ ਨੂੰ ਪ੍ਰਧਾਨ ਬਣਾਇਆ ਗਿਆ ਸੀ, ਕਿਉਂਕਿ ਰਾਜਾ ਵੜਿੰਗ ਤੇ ਮਨਪ੍ਰੀਤ ਸਿੰਘ ਬਾਦਲ ਦੀ ਆਪਸੀ ਅਣਬਣ ਤਾਂ ਕਿਸੇ ਤੋਂ ਨਹੀਂ ਲੁਕੀ ਆ। ਰਾਜਾ ਵੜਿੰਗ ਨੂੰ ਪ੍ਰਧਾਨ ਬਣਾਉਣ ਤੋਂ ਬਾਅਦ ਸਰਗਰਮੀਆਂ ਮਨਪ੍ਰੀਤ ਸਿੰਘ ਬਾਦਲ ਦੀਆਂ ਲਗਾਤਾਰ ਘਟਦੀਆਂ ਗਈਆਂ ਨੇ।
ਹਾਂ ਬਿਲਕੁਲ, ਸੋ ਗੱਲ ਕੀਤੀ ਜਾਵੇ ਜਿਵੇਂ ਹੀ ਪਹਿਲਾਂ ਜਦੋਂ ਕੈਪਟਨ ਅਮਰਿੰਦਰ ਸਮੇਂ ਵਿੱਚ ਵਿੱਤ ਮੰਤਰੀ ਨੇ, ਤਾਂ ਉਸ ਤੋਂ ਬਾਅਦ ਹੀ ਜਦੋਂ ਲਗਾਤਾਰ ਕਾਂਗਰਸ ਵਿੱਚ ਜਿਹੜੇ ਅਲੱਗ-ਅਲੱਗ ਆਗੂਆਂ ਨੂੰ ਪ੍ਰਧਾਨ ਬਣਾਇਆ ਗਿਆ, ਉਹਦੇ ਦੌਰਾਨ ਮਨਪ੍ਰੀਤ ਬਾਦਲ ਦਾ ਜਿਹੜਾ ਕੱਦ ਆ ਕਾਂਗਰਸ ਵਿੱਚ ਘਟਦਾ ਨਜ਼ਰ ਆਇਆ ਔਰ ਮਨਪ੍ਰੀਤ ਬਾਦਲ ਜਿਹੜੇ ਨੇ ਉਹ ਕਾਂਗਰਸ ਦੇ ਵਿੱਚ ਕਿਤੇ ਨਾ ਕਿਤੇ ਬਿਲਕੁਲ ਸਰਗਰਮ ਨਜ਼ਰ ਨਹੀਂ ਸੀ ਆ ਰਹੇ। ਔਰ ਅੱਜ ਦੀ ਜਿਹੜੀ ਖਬਰ ਹੈ ਜੇ ਫਿਲਹਾਲ ਇਹੀ ਸੀਗੀ ਕਿ ਭਾਜਪਾ ਦੇ ਵਿੱਚ ਸ਼ਾਮਲ ਹੋਣ ਜਾ ਰਹੇ ਨੇ, ਰਾਹੁਲ ਗਾਂਧੀ ਨੇ ਅਸਤੀਫਾ ਭੇਜ ਚੁੱਕੇ ਨੇ।
ਜੀ, ਤਾਂ ਬਹੁਤ ਬਹੁਤ ਧੰਨਵਾਦ ਧੰਜੂ ਸਾਹਿਬ ਪੂਰੀ ਜਾਣਕਾਰੀ ਸਾਡੇ ਨਾਲ ਸਾਂਝੀ ਕਰਨ ਦੇ ਲਈ। ਤਾਂ ਕਾਂਗਰਸ ਨੂੰ ਇੱਕ ਵਾਰ ਫਿਰ ਤੋਂ ਵੱਡਾ ਸਿਆਸੀ ਝਟਕਾ ਲੱਗਦਾ ਨਜ਼ਰ ਆ ਰਿਹਾ। ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਮਨਪ੍ਰੀਤ ਸਿੰਘ ਬਾਦਲ ਬਤੌਰ ਪੰਜਾਬ ਵਿੱਤ ਮੰਤਰੀ ਰਹਿ ਚੁੱਕੇ ਨੇ, ਕਾਂਗਰਸ ਦੇ ਵਿੱਚ ਬਤੌਰ ਪੰਜਾਬ ਵਿੱਤ ਮੰਤਰੀ ਰਹਿ ਚੁੱਕੇ ਨੇ, ਤਾਂ ਹੁਣ ਭਾਜਪਾ ਦੇ ਵੱਲ ਰੁਖ ਕਰਨ ਜਾ ਰਹੇ ਨੇ। ਭਾਜਪਾ ਦੇ ਵਿੱਚ ਜਲਦ ਸ਼ਾਮਲ ਮਨਪ੍ਰੀਤ ਸਿੰਘ ਬਾਦਲ ਹੋ ਸਕਦੇ ਨੇ। ਇਸ ਦੇ ਪਿੱਛੇ ਦੇ ਕਾਰਨ ਹਾਲੇ ਤੱਕ ਨਿਕਲ ਕੇ ਨਹੀਂ ਆਏ ਨੇ। ਮਨਪ੍ਰੀਤ ਸਿੰਘ ਬਾਦਲ ਨੇ ਇਸ ਬਾਬਤ ਆਪਣੀ ਚੁੱਪੀ ਨਹੀਂ ਤੋੜੀ ਆ ਜਾਂ ਕਿਸੇ ਹੋਰ ਕਾਂਗਰਸੀ ਸਿਆਸੀ ਲੀਡਰ ਨੇ ਚੁੱਪੀ ਨਹੀਂ ਤੋੜੀ ਆ, ਪਰ ਜੇ ਸੂਤਰਾਂ ਦੀ ਮੰਨੀ ਜਾਵੇ, ਕਿਉਂਕਿ ਜਾਂ ਜੇ ਪਿਛਲੇ ਸਿਆਸੀ ਇਹ ਜੋ ਸਰਗਰਮੀਆਂ ਰਹੀਆਂ ਨੇ ਉਸ ਤੇ ਨਜ਼ਰ ਮਾਰੀ ਜਾਵੇ, ਤਾਂ ਇੱਕ ਵੱਡਾ ਕਾਰਨ ਇਹ ਮੰਨਿਆ ਜਾ ਰਿਹਾ ਕਿ ਜਿਹੜਾ ਰਾਜਾ ਵੜਿੰਗ ਦੇ ਨਾਲ ਅਣਬਣ ਮਨਪ੍ਰੀਤ ਸਿੰਘ ਬਾਦਲ ਦੀ ਸ਼ੁਰੂ ਤੋਂ ਚੱਲਦੀ ਰਹੀ ਹੈ, ਖਾਸ ਕਰਕੇ ਪ੍ਰਧਾਨ ਬਣਨ ਤੋਂ ਬਾਅਦ, ਉਹ ਇੱਕ ਵੱਡਾ ਕਾਰਨ ਹੋ ਸਕਦਾ ਹੈ ਕਿ ਮਨਪ੍ਰੀਤ ਸਿੰਘ ਬਾਦਲ ਕਾਂਗਰਸ ਤੋਂ ਰੁਖ ਜਿਹੜਾ ਉਹ BJP ਦੇ ਵੱਲ ਕਰ ਸਕਦੇ ਨੇ। ਤਾਂ ਇੱਕ ਪਾਸੇ ਮਨਪ੍ਰੀਤ ਸਿੰਘ ਬਾਦਲ ਝਟਕਾ ਦਿੰਦੇ ਨੇ, ਦੂਜੇ ਪਾਸੇ ਇੱਕ ਵਾਰ ਹੋਰ ਝਟਕਾ ਜਿਹੜਾ ਉਹ ਕਾਂਗਰਸ ਨੂੰ ਲੱਗਦਾ ਹੈ। ਭਾਰਤ ਜੋੜੋ ਯਾਤਰਾ ਰਾਹੁਲ ਗਾਂਧੀ ਦੀ ਲਗਾਤਾਰ ਜਾਰੀ ਆ, ਪੰਜਾਬ ਆਉਂਦੇ ਨੇ, ਪੰਜਾਬ ਤੋਂ ਬਾਅਦ ਜੰਮੂ ਕਸ਼ਮੀਰ ਦੇ ਵੱਲ ਉਹਨਾਂ ਦੀ ਜਿਹੜੀ ਯਾਤਰਾ ਜਾਣੀ ਆ, ਪਰ ਉਸ ਤੋਂ ਪਹਿਲਾਂ ਜੰਮੂ ਕਸ਼ਮੀਰ ਦੇ ਵਿੱਚੋਂ ਵੀ ਇੱਕ ਅਸਤੀਫਾ ਮਿਲ ਜਾਂਦਾ ਹੈ। ਦੀਪਿਕਾ ਪੁਸ਼ਕਰਨਾਥ ਦੇ ਵੱਲੋਂ ਅਸਤੀਫਾ ਦੇ ਦਿੱਤਾ ਜਾਂਦਾ ਹੈ ਰਾਹੁਲ ਦੀ ਭਾਰਤ ਜੋੜੋ ਯਾਤਰਾ ਤੋਂ ਬਾਅਦ। ਤਾਂ ਕਾਂਗਰਸ ਦੇ ਲਈ ਸਿਆਸੀ ਚੁਣੌਤੀਆਂ ਲਗਾਤਾਰ ਵਧਦੀਆਂ ਨਜ਼ਰ ਆ ਰਹੀਆਂ ਨੇ।
सर, फिर BJP में शामिल हो रहे हो आज मनप्रीत बादल जी? सर, फिर BJP में शामिल हो रहे हो आज मनप्रीत बादल जी?
ਤਾਂ ਪੰਜਾਬ ਦੀ ਸਿਆਸਤ ਦੇ ਵਿੱਚ ਵੱਡਾ ਮੋੜ ਆਉਂਦਾ ਦਿਖਾਈ ਦੇ ਰਿਹਾ। ਮਨਪ੍ਰੀਤ ਸਿੰਘ ਬਾਦਲ ਕਾਂਗਰਸ ਤੋਂ ਅਸਤੀਫਾ ਦੇ ਚੁੱਕੇ ਨੇ। ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਸਾਂਝੀ ਕਰ ਰਿਹਾ ਤੁਹਾਡੇ ਨਾਲ। ਜਲਦ ਮਨਪ੍ਰੀਤ ਸਿੰਘ ਬਾਦਲ BJP ਦੇ ਵਿੱਚ ਸ਼ਾਮਲ ਹੋ ਸਕਦੇ ਨੇ। ਜੇਪੀ ਨੱਡਾ ਦੇ ਨਾਲ ਮੀਟਿੰਗ ਦਿੱਲੀ ਦੇ ਵਿੱਚ ਇਸ ਵਕਤ ਮਨਪ੍ਰੀਤ ਸਿੰਘ ਬਾਦਲ ਦੀ ਚੱਲ ਰਹੀ ਆ। ਸੂਤਰ, ਭਰੋਸੇਯੋਗ ਸੂਤਰ ਇਹ ਜਾਣਕਾਰੀ ਦੇ ਰਹੇ ਨੇ ਕਿ ਇਸ ਵਕਤ ਮਨਪ੍ਰੀਤ ਬਾਦਲ ਜੇਪੀ ਨੱਡਾ, ਜਿਹੜੇ BJP ਦੇ ਕੌਮੀ ਪ੍ਰਧਾਨ ਨੇ, ਉਹਨਾਂ ਦੇ ਨਾਲ ਇਸ ਵਕਤ ਬੈਠੇ ਨੇ, ਚਰਚਾ ਕਰ ਰਹੇ ਨੇ ਅਗਲੀ ਰਣਨੀਤੀ ਦੇ ਲਈ ਤੇ ਜਲਦ BJP ਦੇ ਵਿੱਚ ਸ਼ਾਮਲ ਹੋ ਸਕਦੇ ਨੇ। ਇੱਕ ਪੱਤਰ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ, ਉਸ ਪੱਤਰ ਦੇ ਵਿੱਚ ਮਨਪ੍ਰੀਤ ਸਿੰਘ ਬਾਦਲ ਦੇ ਵੱਲੋਂ ਕਾਂਗਰਸ ਤੋਂ ਆਪਣਾ ਅਸਤੀਫਾ ਦਿੱਤਾ ਗਿਆ ਹੈ। ਤਾਂ ਇੱਕ ਪਾਸੇ ਰਾਹੁਲ ਗਾਂਧੀ ਦੀ ਭਾਰਤ ਜੋੜੋ ਯਾਤਰਾ, ਦੂਜੇ ਪਾਸੇ ਕਾਂਗਰਸ ਨੂੰ ਵੱਡਾ ਝਟਕਾ ਲੱਗਦਾ ਨਜ਼ਰ ਆ ਰਿਹਾ। ਜੇ ਸੂਤਰਾਂ ਦੀ ਮੰਨੀ ਜਾਵੇ ਤਾਂ ਫਿਰ ਅਗਲੇ 1 ਤੋਂ 1.5 ਘੰਟੇ ਦੇ ਵਿੱਚ ਮਨਪ੍ਰੀਤ ਸਿੰਘ ਬਾਦਲ BJP ਦਾ ਹੱਥ ਫੜ ਸਕਦੇ ਨੇ, BJP ਦੇ ਵਿੱਚ ਸ਼ਾਮਲ ਹੋ ਸਕਦੇ ਨੇ। ਤਾਂ ਪੰਜਾਬ ਦੀ ਸਿਆਸਤ ਦੇ ਵਿੱਚ 2024 ਤੋਂ ਪਹਿਲਾਂ ਇੱਕ ਵੱਡਾ ਮੋੜ ਆਉਂਦਾ ਦਿਖਾਈ ਦੇ ਰਿਹਾ, ਕਿਉਂਕਿ ਤੁਹਾਡੇ ਯਾਦ ਹੋਣਾ ਕਾਂਗਰਸ ਪਹਿਲਾਂ ਵੀ ਵਿਵਾਦਾਂ ਦੇ ਵਿੱਚ ਰਹੀ ਹੈ, ਖਾਸ ਕਰਕੇ ਪੰਜਾਬ ਦੇ ਵਿੱਚ ਲੀਡਰਾਂ ਦੀ ਆਪਸੀ ਖਿੱਚੋਤਾਣ ਤੇ ਆਪਸੀ ਅਣਬਣ ਨੂੰ ਲੈ ਕੇ। ਬੇਸ਼ੱਕ ਕੈਪਟਨ ਅਮਰਿੰਦਰ ਸਿੰਘ, ਨਵਜੋਤ ਸਿੰਘ ਸਿੱਧੂ ਵਿਚਾਲ ਦੀ ਤਕਰਾਰ ਦੀ ਗੱਲ ਕਰ ਲਈ ਜਾਵੇ ਜਾਂ ਪ੍ਰਤਾਪ ਸਿੰਘ ਬਾਜਵਾ ਹੋਰਾਂ ਦੀ ਗੱਲ ਕਰ ਲਈ ਜਾਵੇ, ਜਾਂ ਉਸ ਤੋਂ ਪਹਿਲਾਂ ਕਈ ਸਾਰੇ ਲੀਡਰ ਆਏ ਨੇ, ਸੁਨੀਲ ਕੁਮਾਰ ਜਾਖੜ ਦੇ ਨਾਲ ਕਈ ਲੀਡਰਾਂ ਦੇ ਜਿਹੜੇ ਸਿਆਸੀ ਸਿੰਗ ਫਸਦੇ ਨਜ਼ਰ ਆਏ ਸੀ। ਤਾਂ ਹੁਣ ਰਾਜਾ ਵੜਿੰਗ, ਕਿਉਂਕਿ ਜਦੋਂ ਤੋਂ ਰਾਜਾ ਵੜਿੰਗ ਕਾਂਗਰਸ ਦੇ ਵੱਲੋਂ ਸੂਬਾ ਪ੍ਰਧਾਨ ਬਣਾਏ ਜਾਂਦੇ ਨੇ ਤਾਂ ਮਨਪ੍ਰੀਤ ਸਿੰਘ ਬਾਦਲ ਆਪਣੀਆਂ ਸਿਆਸੀ ਗਤੀਵਿਧੀਆਂ ਤੋਂ ਦੂਰੀ ਬਣਾ ਲੈਂਦੇ ਨੇ ਤੇ 2022 ਦੀਆਂ ਚੋਣਾਂ ਤੋਂ ਬਾਅਦ ਮਨਪ੍ਰੀਤ ਸਿੰਘ ਬਾਦਲ ਨਜ਼ਰ ਆਉਂਦੇ ਨੇ। ਕਦੋਂ ਨਜ਼ਰ ਆਉਂਦੇ ਨੇ? ਜਦੋਂ ਦਸੰਬਰ ਮਹੀਨੇ ਦੇ ਅੱਧ ਦੇ ਵਿਚਕਾਰ ਜਾ ਕੇ ਨਵਜੋਤ ਸਿੰਘ ਸਿੱਧੂ ਦੇ ਨਾਲ ਜੇਲ੍ਹ ਦੇ ਵਿੱਚ ਮੁਲਾਕਾਤ ਕਰਦੇ ਨੇ। ਤਾਂ ਨਵਜੋਤ ਸਿੰਘ ਸਿੱਧੂ ਦੀ ਮੁਲਾਕਾਤ ਤੋਂ ਬਾਅਦ ਹੁਣ ਅਗਲਾ ਐਕਸ਼ਨ ਮਨਪ੍ਰੀਤ ਸਿੰਘ ਬਾਦਲ ਦਾ ਨਜ਼ਰ ਆਉਂਦਾ ਹੈ ਕਿ ਕਾਂਗਰਸ ਤੋਂ ਅਸਤੀਫਾ ਦੇ ਕੇ BJP ਦੇ ਵੱਲ ਜਾਣ ਦੀ ਤਿਆਰੀ ਉਹਨਾਂ ਦੇ ਵੱਲੋਂ ਖਿੱਚ ਲਈ ਗਈ ਆ। ਤਾਂ ਹਾਲਾਂਕਿ ਇੱਕ ਵੱਡਾ ਝਟਕਾ ਜੰਮੂ ਕਸ਼ਮੀਰ ਤੋਂ ਵੀ ਲੱਗਿਆ ਹੈ ਕਾਂਗਰਸ ਨੂੰ ਅੱਜ ਹੀ ਤੇ ਕੁਝ ਮਿੰਟ ਪਹਿਲਾਂ ਹੀ, ਪਰ ਉਸ ਤੋਂ ਪਹਿਲਾਂ ਗੱਲ ਮਨਪ੍ਰੀਤ ਸਿੰਘ ਬਾਦਲ ਦੀ ਕਰ ਰਹੇ ਹਾਂ। ਮਨਪ੍ਰੀਤ ਸਿੰਘ ਬਾਦਲ ਕਾਂਗਰਸ ਨੂੰ ਇੱਕ ਵੱਡਾ ਝਟਕਾ ਦੇ ਕੇ BJP ਦੇ ਵਿੱਚ ਜਾ ਸਕਦੇ ਨੇ। ਤਾਂ ਕਿਉਂਕਿ ਦੇਖਿਆ ਜਾਵੇ ਇਹ ਬੀਤੇ ਦਿਨਾਂ ਦੌਰਾਨ ਜਾਂ ਬੀਤੇ ਸਮਿਆਂ ਦੌਰਾਨ, ਬੀਤੇ ਮਹੀਨਿਆਂ ਦੌਰਾਨ ਕਾਂਗਰਸ ਨੂੰ ਕੋਈ ਵੱਡੇ ਝਟਕੇ ਲੱਗ ਚੁੱਕੇ ਨੇ। ਜਿਹੜੇ ਉਹ ਚਿਹਰੇ ਸੀ ਜਿਨ੍ਹਾਂ ਚਿਹਰਿਆਂ ਦੇ ਸਿਰ ਤੇ ਕਿਹਾ ਜਾਂਦਾ ਸੀ ਕਿ ਪੰਜਾਬ ਦੇ ਵਿੱਚ ਕਾਂਗਰਸ ਸਭ ਤੋਂ ਜ਼ਿਆਦਾ ਮਜ਼ਬੂਤ ਆ, ਉਹਨਾਂ ਚਿਹਰਿਆਂ ਦੇ ਵੱਲੋਂ ਸਮੇਂ-ਸਮੇਂ ਤੇ ਇਸ ਵਕਤ ਪੰਜਾਬ ਦੇ ਵਿੱਚ ਕਾਂਗਰਸ ਦਾ ਸਾਥ ਛੱਡਿਆ ਜਾ ਰਿਹਾ। ਇੱਕ ਅੱਧਾ ਨਹੀਂ, ਕਈ ਚਿਹਰੇ ਨੇ। ਕੈਪਟਨ ਅਮਰਿੰਦਰ ਸਿੰਘ ਦਾ ਵੀ ਨਾਮ ਉਸ ਦੇ ਵਿੱਚ ਆਉਂਦਾ ਹੈ, ਤਾਂ ਕੈਪਟਨ ਅਮਰਿੰਦਰ ਸਿੰਘ ਤੋਂ ਬਾਅਦ ਸੁਨੀਲ ਕੁਮਾਰ ਜਾਖੜ ਦਾ ਨਾਮ ਆਉਂਦਾ, ਤਾਂ ਹੁਣ ਮਨਪ੍ਰੀਤ ਸਿੰਘ ਬਾਦਲ। ਤਾਂ ਸਾਡੇ ਨਾਲ ਸੀਨੀਅਰ ਪੱਤਰਕਾਰ ਜਗਜੀਤ ਧੰਜੂ ਹੋਰੀ ਜੁੜ ਚੁੱਕੇ ਨੇ। ਤਾਂ ਧੰਜੂ ਸਾਹਿਬ, ਦੇਖਿਆ ਜਾਵੇ ਇੱਕ ਵੱਡਾ ਝਟਕਾ ਕਾਂਗਰਸ ਨੂੰ ਲੱਗਿਆ ਤੇ BJP ਦੇ ਵਿੱਚ ਕਾਂਗਰਸ ਦਾ ਹੀ ਇੱਕ ਵੱਡਾ ਲੀਡਰ, ਜਿਨ੍ਹਾਂ ਦੇ ਸਿਰ ਤੇ ਕਿਹਾ ਜਾਂਦਾ, ਜਿਨ੍ਹਾਂ ਦੇ ਮੋਢਿਆਂ ਤੇ ਕਾਂਗਰਸ ਪੰਜਾਬ ਦੇ ਵਿੱਚ ਟਿਕੀ ਹੋਈ ਸੀ, ਇੱਕ ਹੋਰ ਲੀਡਰ ਕਾਂਗਰਸ ਨੂੰ ਛੱਡ ਕੇ BJP ਵੱਲ ਜਾਂਦਾ ਨਜ਼ਰ ਆ ਰਿਹਾ।
ਹਾਂ ਬਿਲਕੁਲ, ਸੋ ਗੱਲ ਕੀਤੀ ਜਾਵੇ ਤਾਂ ਜਿਵੇਂ ਹੀ ਇਲੈਕਸ਼ਨ ਆਉਂਦੇ ਨੇ, ਇਲੈਕਸ਼ਨ ਤੋਂ ਬਾਅਦ ਜਿਵੇਂ ਕਾਂਗਰਸ ਮੂਧੇ ਮੂੰਹ ਡਿੱਗਦੀ ਆ, ਤਾਂ ਉਸ ਤੋਂ ਬਾਅਦ ਜਿਹੜੇ ਅਲੱਗ-ਅਲੱਗ ਲੀਡਰ ਨੇ ਤਾਂ ਉਹ ਜਿਹੜੇ ਭਾਜਪਾ ਦਾ ਰੁਖ ਕਰ ਰਹੇ ਨੇ, ਕਿਉਂਕਿ ਜਿਵੇਂ ਹੀ ਆਪਾਂ ਗੱਲ ਕੀਤੀ ਜਾਵੇ ਭਾਜਪਾ ਪੰਜਾਬ ਦੇ ਵਿੱਚ ਆਪਣੇ ਨੂੰ ਸਟਰੋਂਗ ਕਰ ਰਹੀ ਹੈ, ਤਾਂ ਉਸ ਸਮੇਂ ਦੇ ਵਿੱਚ ਜਿਹੜੇ ਇਹ ਲੀਡਰ ਨੇ, ਜਿਵੇਂ ਪਹਿਲਾਂ ਤੁਸੀਂ ਨਾਮ ਲਿਆ ਕੈਪਟਨ ਅਮਰਿੰਦਰ ਸਿੰਘ ਹੋਣੀ, ਉਹਨਾਂ ਦੇ ਨਾਲ ਵਿੱਤ ਮੰਤਰੀ ਰਹੇ ਸਨ ਮਨਪ੍ਰੀਤ ਬਾਦਲ, ਸੁਨੀਲ ਜਾਖੜ ਹੋਣੀ, ਤਾਂ ਸਭ ਇਹ ਲੀਡਰ ਜਿਹੜੇ ਆ ਹੁਣ ਭਾਜਪਾ ਵਿੱਚ ਸ਼ਾਮਲ ਹੋ ਰਹੇ ਨੇ। ਤਾਂ ਅੱਜ ਜਿਹੜੀ ਜਾਣਕਾਰੀ ਹੈ, ਇਸ ਤੋਂ ਪਹਿਲਾਂ ਇਹਨਾਂ ਵੱਲੋਂ ਮਨਪ੍ਰੀਤ ਬਾਦਲ ਵੱਲੋਂ ਇੱਕ ਅਸਤੀਫਾ ਜਿਹੜਾ ਰਾਹੁਲ ਗਾਂਧੀ ਉਹਨਾਂ ਨੂੰ ਭੇਜਿਆ ਗਿਆ। ਉਸ ਤੋਂ ਬਾਅਦ ਗੱਲ ਕੀਤੀ ਜਾਵੇ ਤਾਂ ਹੁਣ ਜੋ ਜਾਣਕਾਰੀ ਆ ਰਹੀ ਹੈ ਕਿ ਜੇਪੀ ਨੱਡਾ ਦੇ ਘਰ ਮਨਪ੍ਰੀਤ ਬਾਦਲ ਮੌਜੂਦ ਨੇ, ਅਜਿਹੀ ਜਾਣਕਾਰੀ ਜਿਹੜੀ ਸੂਤਰਾਂ ਮੁਤਾਬਕ ਹੈਗੀ ਹੈ ਔਰ 2 ਤੋਂ 3 ਦੇ ਵਿੱਚ ਜਾਂ 2 ਤੋਂ 2.5 ਦੇ ਵਿੱਚ ਕਹਿ ਲਈਏ ਤਾਂ ਇਹ ਜਿਹੜੇ ਮਨਪ੍ਰੀਤ ਬਾਦਲ ਨੇ ਭਾਜਪਾ ਦੇ ਆਗੂ ਬਣ ਸਕਦੇ ਨੇ, ਉਹ ਜਿਹੜੀ ਭਗਵੇ ਕੱਪੜੇ ਜਿਹੜੇ ਕਹਿ ਲਈਏ ਜਾਂ ਭਗਵਾ ਪਾਰਟੀ ਭਾਜਪਾ ਉਹਦੇ ਵਿੱਚ ਸ਼ਾਮਲ ਹੋ ਸਕਦੇ ਨੇ। ਤਾਂ ਇਸ ਤੋਂ ਇਲਾਵਾ ਜੇ ਗੱਲ ਕੀਤੀ ਜਾਵੇ ਪੰਜਾਬ ਦੇ ਵਿੱਚ, ਹਾਲਾਂਕਿ ਅਦਾਤ ਦੀ ਗੱਲ ਕੀਤੀ ਜਾਵੇ ਤਾਂ ਇਹ ਸਭ ਆਗੂ ਜਿਹੜੇ ਇਸ ਵਾਰ ਹਾਰ ਚੁੱਕੇ ਨੇ। ਮਨਪ੍ਰੀਤ ਬਾਦਲ ਇਸ ਤੋਂ ਪਹਿਲਾਂ ਵੀ ਕਈ ਪਾਰਟੀਆਂ ਬਦਲ ਚੁੱਕੇ ਨੇ। ਸਭ ਤੋਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਵਿੱਚ ਸਨ, ਉਸ ਤੋਂ ਬਾਅਦ ਇਹਨਾਂ ਨੇ ਆਪਣੀ ਪੰਜਾਬ ਪੀਪਲਸ ਪਾਰਟੀ ਬਣਾਈ, ਉਸ ਤੋਂ ਬਾਅਦ ਇਹਨਾਂ ਵੱਲੋਂ ਜਿਹੜੇ ਕਾਂਗਰਸ ਵਿੱਚ ਸ਼ਾਮਲ ਹੋ ਗਏ, ਕਾਂਗਰਸ ਵਿੱਚ ਵਜ਼ੀਰੀ ਭੋਗੀ ਇਹਨਾਂ ਨੇ, ਵਿੱਤ ਮੰਤਰੀ ਰਹੇ। ਉਸ ਤੋਂ ਬਾਅਦ ਜਿਹੜਾ ਹਾਰਨ ਤੋਂ ਬਾਅਦ ਹੁਣ ਜਿਹੜੇ ਭਾਜਪਾ ਦਾ ਰੁਖ ਕਰਦੇ ਨਜ਼ਰ ਆ ਰਹੇ ਨੇ।
ਜੀ ਜੀ, ਤਾਂ ਧੰਜੂ ਸਾਹਿਬ, ਦੇਖਿਆ ਜਾਵੇ ਕਿਉਂਕਿ ਚਰਚਾ ਇਸ ਚੀਜ਼ ਨੂੰ ਲੈ ਕੇ ਵੀ ਚੱਲੀ ਹੋਈ ਹੈ, ਇੱਕ ਪਾਸੇ ਰਾਹੁਲ ਗਾਂਧੀ ਭਾਰਤ ਜੋੜੋ ਯਾਤਰਾ ਲੈ ਕੇ ਪੰਜਾਬ ਆਉਂਦੇ ਨੇ, ਮਨਪ੍ਰੀਤ ਸਿੰਘ ਬਾਦਲ ਨੂੰ ਜੇ ਸੂਤਰਾਂ ਦੀ ਮੰਨੀ ਜਾਵੇ ਕਿ ਭਾਰਤ ਜੋੜੋ ਯਾਤਰਾ ਦੇ ਲਈ ਸੱਦਾ ਤੱਕ ਨਹੀਂ ਦਿੱਤਾ ਜਾਂਦਾ।
ਹਾਂ, ਹੋ ਸਕਦਾ ਹੈ, ਕਿਉਂਕਿ ਕਾਫੀ ਟਾਈਮ ਤੋਂ ਜਦੋਂ ਤੋਂ ਇਹ ਚੋਣਾਂ ਹੋਈਆਂ ਨੇ ਤਾਂ ਮਨਪ੍ਰੀਤ ਬਾਦਲ ਜਿਹੜੇ ਸਰਗਰਮ ਨਜ਼ਰ ਵੀ ਨਹੀਂ ਆ ਰਹੇ।
ਖਾਸ ਕਰਕੇ ਧੰਜੂ ਸਾਹਿਬ, ਦੇਖਿਆ ਜਾਵੇ ਜਦੋਂ ਰਾਜਾ ਵੜਿੰਗ ਨੂੰ ਪ੍ਰਧਾਨ ਬਣਾਇਆ ਗਿਆ ਸੀ, ਕਿਉਂਕਿ ਰਾਜਾ ਵੜਿੰਗ ਤੇ ਮਨਪ੍ਰੀਤ ਸਿੰਘ ਬਾਦਲ ਦੀ ਆਪਸੀ ਅਣਬਣ ਤਾਂ ਕਿਸੇ ਤੋਂ ਨਹੀਂ ਲੁਕੀ ਆ, ਰਾਜਾ ਵੜਿੰਗ ਨੂੰ ਪ੍ਰਧਾਨ ਬਣਾਉਣ ਤੋਂ ਬਾਅਦ ਸਰਗਰਮੀ